ਤਾਂ ਮੰਦੇ ਹੀ ਗਿਆ ਕੰਮ ਇਸੋਂ ਨਹੀਂ, ਪਰ ਸਾਰਾ ਖਰਚਾ ਚੱਕ ਗਈ ਦੀ ਆ ਵੀ ਇਹ ਸਾਲਾ ਬਾਹਰ ਮੌਤ ਦਾ ਕੋਈ ਪਤਾ ਨਹੀਂ ਵੀ ਕਿਹੋ ਜਿਹਾ ਰਹਿ ਜਾਣਾ ਸਾਲਾ।
ਇਹ ਤਾਂ ਇੱਕ ਕਾਸੀ ਕੰਮ ਇੱਕ ਲੱਗੇ ਹੋਏ ਆ ਕੰਮ ਤੇ ਖਰਚਾ ਤਾਂ ਤੇਲ 'ਚ ਪੂਰਾ ਕਰ ਜਾਂਦਾ ਇਹ।
ਉਹ ਬੱਸ ਕਰ, ਬੈਠਾ ਰਹਿ। ਤੇਰੇ ਵਰਗੇ ਨਾ, ਤੇਰੇ ਵਰਗੇ ਲੋਕਾਂ ਦਾ ਭਰ ਦਿੰਦੇ ਫਿਰ ਮਾਰਦਾ ਗੱਲਾਂ।
ਮਾਰਦਾ ਇਹਨੇ ਮੈਂ ਦੇਖਿਆ, ਮੈਂ ਮੈਂ ਤਾਂ ਹੀ ਕਹਿਣੇ ਤੇ ਹਟ ਗਿਆ ਬਸ।
ਹਾਂ, ਲੋਕਾਂ ਦਾ ਭਰ ਦਿੰਦੇ ਇਹ ਜੇ।
ਮੈਂ ਤਾਂ ਹੀ ਕਹਿਣੇ ਤੇ ਹਟ ਗਿਆ, ਮੈਂ ਮਰਜ਼ੀ ਕਰ ਆਪਣੀ।
ਹਾਂ, ਕੋਈ ਨਾ ਪੁੱਤ, ਲੱਗੂਗਾ ਪਤਾ, ਹਲੇ ਖੜ ਜਾ ਹਲੇ। ਹਾਂ, ਫੇਰ ਰੀਬਨ ਯਾਰ, ਰੀਬਨ ਅੰਬੈਸਡਰ, ਅੰਬੈਸਡਰ ਹੁੰਦੀ ਸੀ ਪੁਰਾਣੀ ਜਿਹੜੀ ਮੰਤਰੀ ਰੱਖਦੇ ਆ ਹੁਣ ਉਹ ਤੀ।
ਤਾਂ ਲਾ ਕੇ ਗੱਡੀ ਗਏ ਗਿਆ ਹੁਣ ਕਿ ਸਾਈਕਲ ਪਰ ਲੈ ਗਿਆ ਤਾਂ ਤੂੰ? ਕਿਹੜੀ ਗੱਡੀ ਦੀ? ਬੈਟਰ ਗੱਡੀ ਦੀ। ਹਾਂ, ਉਹ ਦੀ ਮੰਤਰੀ ਵਾਂਗ ਗਿਆ ਤੂੰ ਵਿਆਹ ਨੂੰ ਫਿਰ।
ਹਾਂ, ਉਹ ਗੱਡੀ ਹਲੇ ਚਿੱਟੇ ਰੰਗ ਦੀ ਹੁੰਦੀ ਤੇ ਅੰਬੈਸਡਰ ਗੱਡੀ।
ਤੂੰ ਤਾਂ ਨੇੜੇ ਹੀ ਗਿਆ ਤਾਂ, ਤੂੰ ਦੂਰ, ਬਹੁਤ ਦੂਰ ਗਿਆ ਤਾਂ
ਮੈਂ ਤਾਂ ਘਨੌਲੀ ਗਿਆ ਤਾਂ ਘਨੌਲੀ ਜਾ ਕੇ ਤੇਲ ਮੁੱਕ ਗਿਆ ਰੋਪੜ ਸਾਲਾ, ਘਨੌਲੀ ਤੇ ਜਾ ਕੇ ਘਨੌਲੀ ਜਾਣਾ ਤਾਂ ਵਿਆਹ ਵਾਲੇ ਦਿਨ ਤੇਲ ਨਾ ਪਵੇ ਥੜੀ ਚ।
ਵਿਆਹ ਵਾਲੇ ਦਿਨ।
ਉਹ ਲੱਗਿਆ ਕਲਫੂ ਲੱਗਾ, ਆਰਡਰ ਲੱਗਿਆ ਹੁੰਦਾ ਤਾਂ ਲਾਹੌਰ ਕਲਫੂ ਮੈਂ ਵਿਆਹ ਕੇ ਲਿਆਂਦਾ ਤਾਂ ਮੈਂ ਆਪਣੀ ਘਰ ਵਾਲੀ ਕਲਫੂ ਆਰਡਰ ਪਰ ਲਿਆਇਆ ਤਾਂ ਉਧਰ ਉਹ ਬਰਾਤ ਡਿੱਕੀ ਜਾਣ, ਕਹਿੰਦਾ ਬਰਾਤ ਨਹੀਂ ਆਈ।
ਹਾਂ ਹਾਂ
ਉਹ ਨਹਿਰ ਬਣਾਉਣ ਦੇਖਣਾ ਇੱਧਰ ਨੂੰ ਵੀ ਆਏਗਾ ਤੇ ਨਹੀਂ ਆਏ ਨਹੀਂ ਪਤਾ ਸਾਲਾ ਤੇਲ ਮੁੱਕਿਆ ਵਾ ਗੱਡੀ ਆ।
ਹਾਂ।
ਗਿਆਰਾਂ ਵਜੇ ਪਹੁੰਚਿਆ ਘਨੌਲੀ ਕੋਲ। ਨੌ ਸਿਲੰਡਰ ਹੋ ਗਏ, ਦਸ ਹੋ ਗਏ, ਇੱਕ ਮੈਂ ਰੱਖਿਆ ਵਾ। ਸਤਿ ਸ੍ਰੀ ਅਕਾਲ ਜੀ। ਬਥੇਰੇ ਆ
ਅੱਠ ਆ, ਅੱਠ ਗਏ ਵੇ, ਇੱਕ ਸਤਵੀਰਾਂ ਦਾ, ਸਤਵੀਰਾਂ ਦਾ ਉਹ ਕਹਿੰਦੇ ਭਰਾਉਣਾ ਸੀ ਵੀ।
ਠੀਕ ਆ। ਅੱਛਾ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਚੱਲ ਠੀਕ ਹੈ।
ਲੋ ਬਾਈ, ਵਿਆਹ ਨੇ ਵਿਆਹ ਪਰ ਵਿਆਹ ਹੈ ਕਿ ਨਹੀਂ?
ਲਾਹੌਰ ਹੈ, ਹੋਰ ਕਿਆ,
ਇੱਕ ਦਿਨ ਘਰੇ, ਇੱਕ ਦਿਨ ਵਿਆਹ। ਆ ਗਿਆ ਜਿਹੜਾ ਹੁਣ ਬਾਈ ਇਹਨਾਂ ਕਣੀ ਹਾਲੇ ਇੱਕ ਨੂੰ ਜਵਾਬ ਦਿੱਤਾ ਸੀ ਇੱਧਰ ਬਾਈ।
ਏਦਾਂ ਹੀ ਹੈ। ਹਾਂ,
ਹੋਰ ਕਿਆ, ਮੈਂ ਕਿਹਾ ਬਾਈ ਸਾਨੂੰ ਇੱਧਰ ਭੁਗਤਾਉਣਾ ਪੈਣਾ, ਠੀਕ ਹੈ ਨਾ?
ਨਾ ਨਾ ਠੀਕ ਆ, ਮੈਨੂੰ ਵੀ ਉੱਧਰ ਉੱਧਰ ਵਿੱਚ ਵੀ ਜਾ ਆਉਣਾ ਹੁਣ।
ਹਾਂ, ਮੈਂ ਕਿਹਾ ਕਹਿੰਦੇ
ਮੈਂ ਵੀ ਜਾਣਾ ਤਾਂ ਉੱਧਰ, ਮਹਾ ਬਾਈ ਨਹੀਂ ਇੱਧਰ ਸਾਡੇ ਵਿਆਹ ਹੈ ਭਾਈ, ਠੀਕ ਨੀ ਗੱਲ?
ਹੋਰ ਹੋਰ ਉਹ ਬਾਈ, ਮੈਂ ਕਿਹਾ ਬਾਈ ਇੱਧਰ ਹੁਣ ਮੇਨ ਹੈ ਬੰਦਾ ਸਾਡਾ ਕਿਤੇ ਹੋ ਗਿਆ, ਅਸੀਂ ਤੇ ਬਗੈਰ ਕਾਹਦੇ ਜੋਗੇ ਹਾਂ ਕਿਉਂ ਬਾਈ?
ਹਾਂ ਹਾਂ
ਹਾਂ, ਆ ਗਿਆ ਜੀ, ਆ ਗਿਆ। ਸਿਲੰਡਰ ਭਰਾਉਣੇ ਅੱਜ ਹੈ।
ਤੂੰ ਸਿਲੰਡਰ ਪਾਉਣਾ ਆਇਆ ਤੂੰ ਵੀ
ਹੈ
ਸਿਲੰਡਰ ਮੈਂ ਵੀ ਭਰਾਉਣਾ ਵੈਸੇ ਤਾਂ, ਅੱਛਾ ਸਿਲੰਡਰ ਭਰਾਉਣਾ ਆਏ ਆ ਤੁਸੀਂ?
ਇੱਧਰ ਇੱਥੇ ਇੱਥੇ ਦਾ ਇੱਥੇ ਦਾ ਤਾਂ ਠੀਕ ਹੈ ਕੰਮ,
ਮੈਂ ਕਿਹਾ
ਘਰ ਘਰ ਦੇ ਆਏ।
ਘਰ ਘਰ ਚਾਹੀਦੇ ਆ ਇਹ।
ਇਹ ਘਰ ਤੇ ਇੰਨੇ ਆ, ਅੱਛਾ ਇੰਨੇ ਲੱਗਣੇ ਉਰੇ ਵੀ
ਹਾਂ ਹਾਂ, ਘਰ ਘਰ ਦੇ ਹੈ, ਬਾਕੀ ਪੈਸੇ ਦੇ ਪੈਸੇ ਹੀ ਹੈ।
ਪੈਲਸ ਦੇ ਪੈਲਸ ਦੇ।
ਹਾਂ,
ਚਲ ਹੁਣ ਮੱਥਾ ਟੇਕ ਕੇ ਆਏ ਯਾਰ ਅਸੀਂ ਸ਼ਹੀਦਾਂ ਦੇ।
ਮੈਂ ਵੀ ਸਿੱਧੇ ਦਾ ਵਾਹ, ਤੂੰ ਕਿਹੜੇ ਫੋਨ ਕਰਦਾ ਹੁਣ?
ਮੈਂ ਟੇਕ ਆਇਆ, ਮੈਂ ਪਹਿਲਾਂ ਫੋਨ ਕਰਦਾ ਫਿਰ ਤਾਂ ਮੈਨੂੰ ਕਿਆ ਪਤਾ ਤੇਰਾ ਵੀ ਜਾਣਾ, ਮੈਨੂੰ ਤਾਂ ਐ ਵੀ ਮੈਂ ਲੇਟ ਹੋ ਗਿਆ, ਤੁਸੀਂ ਤਾਂ ਸਾਜਰੇ ਚਲੇ ਜਾਂਦੇ ਆ।
ਨਹੀਂ, ਮੈਂ ਜਾਣਾ ਹੁਣ ਦੇਖਿਆ ਤੇ ਮੈਂ ਮੱਥਾ ਟੇਕਣਾ ਉੱਥੇ ਜਾ ਕੇ, ਫੇਰ ਜਾਣਾ ਮੰਡ ਨੂੰ, ਮੋਟਰਾਂ ਚੱਲਦੀਆਂ ਪਰਸੋਂ ਦੀਆਂ।
ਹਾਂ, ਪਾਣੀ ਲਾ ਦਈਏ, ਛੱਡ ਦਈਏ।
ਹਾਂ, ਹੁਣ ਟਾਈਮ ਹੈ ਮੋਟਰਾਂ ਨੂੰ ਪਾਣੀ ਦਾ, ਲਾਈਟ ਬਥੇਰੀ ਆਉਂਦੀ ਹੈ।
ਹਾਂ ਅੱਛਾ,
ਕੱਲ ਸਵੇਰ ਦੀ ਆਈ ਵੀ, ਸਵੇਰੇ ਰੱਠੀ ਪੰਜ ਵਜੇ, ਕੱਲ ਸਵੇਰ ਪੰਜ ਦੀ ਆਈ ਵੀ।
ਉਹ ਮੋਟਰਾਂ ਛੱਡ ਦਿੰਦੇ ਪਹਿਲਾਂ ਖਾਲ ਪਾ ਸਪਰੇਅ ਮਰਾ ਦਵਾਂ ਝਟਪਟ, ਹੈਨਾ?
ਮਰਾ ਦੇ ਮਰਾ ਦੇ, ਤੂੰ ਦੇ ਮੈਂ ਉਹਨੇ ਸਾਫ਼ ਜੀ ਕਰ ਦੇਣੀ, ਉਹਦੇ ਆਪਾਂ ਪਾਣੀ ਛੱਡ ਸਭ ਨੇ ਚਲਾਤੀਆਂ ਕਾਲੇ
ਝਟਪਟ ਮਰਾ ਦਿੰਦਾ ਲੈ ਕੇ ਪਾਣੀ ਛੱਡ ਦਿੰਦੇ। ਅਬੇ ਹੁਣ ਲਾਉਣਾ ਹੀ ਪੈਣਾ ਪਾਣੀ ਤਾਂ ਮੰਗਦੇ ਆ। ਮੈਂ ਇੱਧਰ ਛੱਡੀ ਵੀ ਆ, ਇੱਧਰ ਕੱਲ ਫਿਊਜ਼ ਉੜ ਗਿਆ ਯਾਰ, ਕੱਲ ਲਾਇਆ ਹੀ ਨਹੀਂ ਇਹਨੇ ਲਾਈਟ ਮਾਰ ਤੇ ਇੱਧਰ ਬੰਨ ਕਣੀ ਛੱਡੀ ਵੀ ਆ।
ਮਸ਼ੀਨ ਦਾ ਕਰਤੀ ਸਰਵਿਸ
ਕਰ ਰਹੇ ਚੱਲਦਾ, ਕੱਲ ਆਏ ਨਹੀਂ ਹੋਗਾ ਬਸ ਯਾਰ, ਵਿੱਚੇ ਮਸ਼ੀਨ ਸਾਰਾ ਕੁਝ।
ਉਹਦਾ ਛੋਟੇ ਕਟਰ ਵਾਲੀ ਲੈ ਲੈ।
ਹੋਰ ਕੁਝ ਲੈ ਲਵਾਂ ਮੈਂ ਦੱਸ, ਛੋਟੇ ਕਟਰ ਵਾਲੀ ਕਿਆ?
ਤਾਂ ਠੀਕ ਹੈ ਗੱਲ, ਛੋਟੇ ਵਾਲੀ ਲੈ ਲਾ ਹੁਣ।
ਹਾਂ, ਕਿਆ ਕਰੀਏ, ਕਿਉਂ
ਵਾਲੇ ਬੜੀ ਵਾਲੀ ਝੱਲਣੀ ਆਪਣੇ ਬੂਟਾ ਹੀ ਬੂਟਾ ਲੱਗ ਗਿਆ।
ਉਧਰ ਬਹੁਤ ਲੱਗ ਗਿਆ।
ਹੈਂ, ਮੈਂ ਤਾਂ ਕਹਿੰਦਾ ਮੰਡ ਕੇ ਰੱਖੀ ਮਸ਼ੀਨ ਅਸੀਂ ਉੱਧਰ ਰੱਖ, ਉੱਧਰ ਆ ਲੋ, ਖੁੱਲਾ ਰਹੇਗਾ,
ਆਓ ਐਂ ਕਰਨਾ। ਹੋਰ ਪੂਰੇ ਤਾਂ ਆਪਣੇ ਏਰੀਆ ਦਾ ਫਾਇਦਾ ਨਹੀਂ ਕੋਈ
ਉੱਧਰ ਰਹੇਗਾ ਮੰਡ ਕੇ।
ਵਧੀਆ ਉਧਰ ਬੂਟਾ ਹੀ ਬਹੁਤ ਲੱਗ ਗਿਆ ਯਾਰ।
ਹੈ। ਆਉਣਾ ਤਾਂ ਪਪੂਲਰ ਬਹੁਤ ਲੱਗ ਗਿਆ,
ਮੈਂ ਕਿਹਾ ਇਹ ਗੱਗਾ ਮੰਨਦਾ ਨਹੀਂ, ਮੈਂ ਕਿਹਾ ਮੰਦਾ ਆਊਗਾ ਬੂਟੇ ਦਾ।
ਆਉਣਾ ਹੀ ਆਉਣਾ ਵੀਰੇ। ਦੋ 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 ਸਾਲ ਰੁਕ- ਦੋ ਦੋ ਤਿੰਨ ਸਾਲ ਰੁਕ ਜਾ, ਹੁਣ ਦੇਖੀ ਕਿਆ ਹਾਲ ਹੁੰਦਾ ਬੂਟੇ ਦਾ।
ਇਹ ਮੰਨਦਾ ਨਹੀਂ, ਕਹਿੰਦਾ ਆ ਨਹੀਂ ਸਕਦਾ। ਮੈਂ ਕਿਹਾ ਆਊਗਾ ਤੈਨੂੰ ਦਿਖਾਊਂਗਾ ਤਜਰਬਾ, ਦੇਖੀ ਕਿਆ ਹਾਲ ਹੁੰਦਾ। ਐਂ ਕਿਹੜਾ ਸਾ ਘਮਾਉਣਾ ਥੱਲੇ ਤੇ ਫਿਰ ਫਸਲ ਦੇਖਣ ਲੱਗ ਜਾਂਦੀ ਹੈ।
ਜੀਰੀ ਵਾਲਾ ਕੰਮ ਕਰਨਾ ਇਹਨਾਂ ਨੇ, ਦੇਖ
ਹਾਂ, ਇਹ ਨਾ ਜ਼ਿਮੀਦਾਰ ਜਿੱਧਰ ਨੂੰ ਕਰਦਾ ਇੱਕ ਪਾਸੇ ਨੂੰ ਕਰ ਜਾਂਦਾ।
ਇਹਨੇ ਬਹੁਤ ਬੂਟਾ। ਉਹ ਮੈਨੂੰ ਬੰਦਾ ਦੱਸੇ, ਕਹਿੰਦਾ ਵੀ ਯਾਰ ਢੇਰਾਂ ਪਰ ਲੱਗਣ ਲੱਗ ਗਏ ਨਾ ਬੂਟੇ, ਸਮਝ ਲਾ ਵੀ ਮੰਦਾ ਆ ਗਿਆ।
ਹਾਂ, ਫਿਰ ਮੰਦਾ ਆਏ, ਪੱਕੀ ਗੱਲ ਹੈ। ਇਹ ਲੱਗਦੇ ਤਾਂ ਹੈ ਜੇ ਤੇਜ਼ੀ ਹੋਵੇ।
ਹਾਂ
ਇਹ ਪਹਿਲਾਂ ਦੀ ਗੱਲ, ਇਹ ਤਾਂ ਗੱਗੇ ਦਸ ਸਾਲ ਦੀ ਗੱਲ, ਆਪਣੇ ਤਾਂ ਬਹੁਤ ਚਿਰ ਦਾ ਬੂਟਾ ਆਇਆ ਪਿਆ। ਕਹਿੰਦੇ ਜਿਹੜੇ ਮੰਦੇ ਚ ਲਾ ਦੇ ਨਾ ਬੂਟਾ ਤਾਂ ਤੇਜ਼ ਜਾਊਗਾ, ਜੇ ਤੇਜ਼ੀ ਚ ਲਾ ਦੇ ਬੂਟਾ ਤਾਂ ਮੰਦਾ ਜਾਊਗਾ।
ਹੂੰ ਹਾਂ ਮੰਦਾ ਆਊਗਾ, ਉਹ ਤਾਂ ਹੈ ਹੀ ਆ।
ਆਹ ਗੱਲ ਹੈ।
ਹੁਣ ਤਾਂ ਛੱਡਿਆ ਹੀ ਨਹੀਂ ਕਿਸੇ ਨੇ, ਬਾੜੇ ਗਵਾਰੇ ਨਹੀਂ ਛੱਡੇ ਹੈਗੇ ਹੈ, ਉੱਥੇ ਬੂਟਾ ਲਾ ਦਿੰਦਾ।
ਹਾਂ, ਮਾੜੀ ਜਗ੍ਹਾ ਦੇਖਣੀ ਚਾਹੀਦੀ ਹੈ। ਹੁਣ ਵੀ ਨਹੀਂ ਖੜਦੀ ਲਵਾਈ, ਪੂਰੀ ਲਵਾਈ ਚੱਲਦੀ, ਪੂਰੀਆਂ ਛਿੜੀਆਂ ਜਾਂਦੀਆਂ ਜਾਂ ਵੀ ਜਿਹੜੀਆਂ ਹੈਗੀਆਂ।
ਹਾਂ ਪੂਰੀ ਲਵਾਈ ਚੱਲ ਰਹੀ ਹੈ। ਹਾਂ ਹਾਂ ਹਾਂ
ਮੈਨੂੰ ਤਾਂ ਐਂ ਤਾਂ ਵੀ ਮਹਲਾ ਇੱਥੋਂ ਛਿੜੀਆਂ ਖੜੂ, ਇੱਕ ਸਾਲ ਛਿੜੀਆਂ ਦਾ ਟੋਕਾ ਕਰਾਇਆ ਲੋਕਾਂ ਨੇ, ਹਨਾ।
ਉਹਦਾ ਹੋਈਓ ਹੈ, ਹੋਇਆ ਹੀ ਹੈ, ਹੋਇਆ ਹੀ ਹੈ।
ਪਹਿਲਾਂ ਤਾਂ ਲਾਪਰੀ ਤਰ੍ਹਾਂ ਨਹੀਂ ਕਰਾਇਆ ਦਾ ਟੋਕਾ ਛਿੜੀਆਂ ਦਾ, ਬਹੁਤ ਕੰਮ ਦੀ ਛਿੜੀ ਸੀ।
ਹਾਂ ਉਹ ਬਾਈ ਫਿਰ ਇੱਕ ਨਹੀਂ ਆਉਂਦਾ। ਹੁਣ ਐਤਕੀ ਛੜੀ ਤੇਜ਼ ਹੈ, ਬੂਟੇ ਦਾ ਮੰਦਾ ਪੈ ਜਾਣਾ।
ਹੂੰ, ਹੋਰ ਆ।
ਚਲੋ ਬਾਕੀ ਦੇਖਦੇ ਆ ਦੋ ਚਾਰ ਸਾਲ ਬਾਅਦ, ਜਦ ਤੱਕ ਇਹਨਾਂ ਦੀ ਪੜ੍ਹਾਈ ਹੋਣੀ ਜਦ ਪੈਣਾ।
ਹਾਂ, ਹੂੰ, ਤਿੰਨ ਤਿੰਨ ਸਾਲ ਤੇਜ਼ ਰਹੂਗਾ, ਤਿੰਨ ਸਾਲ ਤੇਜ਼ ਰਹੂਗਾ।
ਹਾਲੇ ਦੋ ਚਾਰ ਸਾਲ ਤਾਂ ਤੇਜ਼ ਰਹੂਗਾ। ਹਾਂ
ਉਹਦੇ ਬਾਅਦ ਜਾਨੂੰ ਧਿੰਦੇ ਧੁੰਦੇ ਨਾਲੇ ਨਾਲੇ ਪੱਟ ਹੋ ਜਾਣੇ।
ਉਹਦੇ ਬਾਅਦ ਮੰਦਾ ਪਊਗਾ। ਹਾਂ
ਅਸੀਂ ਵੱਟ ਕੇ ਫੇਰ ਲਾਣੇ, ਉਹਦੇ ਬਾਅਦ ਫਿਰ ਹਾਂ ਫੇਰ ਤੇਜੀ ਆਣ।
ਫੇਰ ਤੇਜ਼ੀ ਆ ਜਾਣੀ ਤੁਹਾਡੇ ਤਾਂ, ਤੁਹਾਡੇ ਨਜ਼ਾਰਾ ਏ, ਤੁਹਾਡਾ ਟਾਈਮ ਨਹੀਂ।
ਅਸੀਂ ਤਾਂ ਹੀ ਰੁਕੇ, ਅਸੀਂ ਲਾਏ ਨਹੀਂ ਬੂਟਾ। ਪਹਿਲਾਂ ਅਸੀਂ ਤਿੰਨ ਕਿੱਲੇ ਲਾਉਣੇ ਫਿਰ ਤੇ ਮੈਂ ਲਾਉਣੇ ਨਹੀਂ ਇੱਥੋਂ ਬਾਈ,
ਬਾਈ
ਜਿਹੜੇ ਆਹ ਸਾਲ ਬੂਟੇ ਲੱਗੇ ਮਾਰੂੰਗੇ ਗਾਹਾਂ, ਮਾਰਦੇ ਵੀ ਨਹੀਂ ਜਾਇਜ਼
ਮਾਰੂਗੇ।
ਦੋ ਸਾਲ ਹੁਣ ਹੁਣ ਦੋ
ਦੋ ਸਾਲ ਵਾਲੀ ਨੇ ਮਾਰਨਾ, ਦੋ ਸਾਲ ਹੋ ਗਏ ਅਸੀਂ ਤਾਂ ਬੁੱਧੇ ਨੂੰ, ਇਹਨੇ ਮਾਰਨੇ ਆ।
ਹੁਣ ਦੋ ਸਾਲ ਨਾ ਲਾਵੇ ਉਹ ਚੰਗਾ।
ਬਸ ਦੋ ਸਾਲ ਲਾਓ ਨਾ ਇਹਨਾਂ ਨੂੰ, ਪੱਟ ਹੋਣ ਦੋ, ਜਾਂ ਇਹ ਪੱਟੜੇ ਜੋਗੇ ਕੋਈ ਗੱਲ ਲਾ ਦੋ।
ਹੂੰ ਹਾਂ
ਹੈ ਕਿ ਨਹੀਂ?
ਹਾਂ
ਤਜਰਬਾ ਤਾਂ ਤਜਰਬਾ ਹੀ ਹੈ, ਤਜਰਬਾ ਕਰੇ ਵੇ ਹੈ।
ਉਹ ਯਾਰ ਮੌਸਮ ਨੂੰ ਦੇਖੀ ਜਾਂਦੇ ਨਾ ਤਾਂ ਇਹ ਕੋਈ ਕਰਦਾ ਹੀ ਹੈ ਨਾ ਪੈਂਦੇ ਨਾ ਕੱਲ
ਇਹਨੇ ਨਹੀਂ ਪੈਣਾ, ਸਾਫ ਮੌਸਮ ਹੈ।
ਇਹਨੇ ਨਹੀਂ ਪੈਣਾ ਹੈਗਾ।
ਮੈਂ ਜਵੀ ਨੂੰ ਪਰਸੋਂ ਪਾਣੀ ਲਵਾਤਾ, ਉਹ ਜਵੀ ਐ ਵਿਛਾਤੀ।
ਉਧਰ ਹਵਾ ਬਹੁਤ ਸੀ ਬਾਈ, ਆ ਦੋ ਦਿਨ ਹੋ ਗਏ ਹਵਾ ਵੀ ਠੀਕ ਆ, ਹੁਣ ਠੀਕ ਹੈ।
ਹਾਂ ਤੇ ਜਵੀ ਨੂੰ ਲਾ ਦੇਵਾਂ।
ਹੁਣ ਨਹੀਂ ਹਵਾ ਹੈਗੀ, ਦੋ ਦਿਨ ਹੋ ਗਏ ਜਦੀ ਲਾ ਦੇ ਹੁਣ। ਹੁਣ ਨਹੀਂ ਹਵਾ ਕੀ ਕੱਲ ਨਹੀਂ ਹੈਗੀ, ਪਰਸੋਂ ਨਹੀਂ ਦੇਣੀ, ਚੌਥੇ ਹਵਾ ਦੀ,
ਹਾਂ ਉਦੋਂ ਹੋਈ ਆ।
ਚੌਥੇ ਲੇਟਵੀਂ ਚੱਲੀ ਹਵਾ ਹੈ ਨਾ।
ਹਾਂ।
ਹਾਂ।
ਹਾਂਜੀ, ਲਾਗੇ ਭਾਈ ਵਾਉਣ ਕਰੀਏ ਗੰਨੇ ਦੀ ਤਿਆਰੀ ਹੁਣ। ਗਲੇ ਸਟਾਈ ਗਲੇ ਪਜਾਈ ਚੱਲੀ ਜਾਣੀ ਹੁਣ, ਠੀਕ ਨਹੀਂ? ਰੇਰੂ ਪਾ ਕੇ ਗਿੱਲ ਬਥੇਰੀ ਐ, ਗਿੱਲ ਵਾਧੂ ਅੱਗੇ ਹੁਣ ਤਾਂ ਪੂਰੀ ਗੱਲ ਐ ਜਿੰਨੀ ਕਹਦੇ। ਮੈਂ ਹੁਣ ਯਾਨੂੰ ਪਾਰਟੀ ਛੱਡ ਕੇ ਆਉਣੀ ਨੇ, ਯਾਨੂੰ ਹਵਾ ਲੱਗ ਲੂਗੀ, ਫਿਰ ਮਾਰ ਕੇ ਨਾ ਰੂਟਾ ਬੀਟਰ ਦੀ ਪਾੜ ਮੜ ਮੜੀ, ਬਸ ਸੁਹਾਗਾ ਜਿਹਾ ਮਾਰਨਾ ਵੀ, ਸੁਹਾਗਾ ਨਹੀਂ ਮਾਰਨਾ, ਰੂਟਾ ਬੀਟਰ ਦੀ ਪਾੜੇ ਪਾ ਦੇਣੀ ਮੜ ਮੜੀ। ਮੈਂ ਆਪਣੇ ਪੱਧਰਾ ਜਿਹਾ ਕਰ ਦੇਣਾ ਇਹਨੇ ਪਾ ਕੇ ਦੇਸੀ ਰੇਹ ਕਰਕੇ ਤਿਆਰ ਗੰਨਾ ਲਾ ਦੇਣਾ ਬਸ, ਠੀਕ ਨਹੀਂ? ਹੋਰ ਕਿਆ ਬੂਟਾ ਨਹੀਂ ਕਰਤੀ ਨਾ ਸਲਾਹ ਨਹੀਂ ਆ, ਦੋ ਕਿੱਲੇ ਬੂਟਾ ਦੇ ਵੀ ਹੋ ਜਾਣੇ ਤੇ ਇੱਧਰ ਵੀ ਬੂਟਾ ਹੀ ਆਹ ਵੀ ਲੱਗ ਰਿਹਾ ਇਹਨਾਂ ਦਾ ਵਿਚਾਲੇ, ਉਹ ਪਰਾਂ ਵੀ ਬੂਟਾ, ਫਿਰ ਅਸੀਂ ਬੂਟਾ ਹੀ ਸਾੜੀ ਦੋ ਢਾਈ ਕਿੱਲੇ ਤੇ ਉਰੇ ਬੂਟਾ ਦੇ ਬਗੈਰ ਅਸੀਂ ਰਹਿਣ ਤੇ ਇੱਥੋਂ ਕਿਆ ਪਤਾ ਹੁੰਦਾ ਭਾਅ ਭੂ ਦਾ, ਠੀਕ ਨਹੀਂ? ਹਾਂ, ਬੱਦਲ ਵੀ ਨਿਕਲਣ ਲੱਗ ਗਏ ਸਾਲੇ, ਦੇਖਦੇ ਕਿਆ ਬਣਦਾ ਹੁਣ। ਪਊਗਾ ਪੈਂਦਾ ਨਹੀਂ ਤਾਂ ਵੀ ਸੇਵ ਕਰ। ਵਿਆਹ ਬਹੁਤ ਆ ਯਾਰ, ਕੱਲ ਵੀ ਬਹੁਤ ਮੰਡ ਤੇ ਬਹੁਤ ਕੁੱਟੀ ਹੋਈ, ਅੱਜ ਫੇਰ ਬਹੁਤ ਜਾਂਦੀ ਹੈ। ਕੱਲ ਵੀ ਵਿਆਹ ਗਈ ਤੇ ਮੰਡਮਾ, ਅੱਜ ਫੇਰ ਭੈਣੀ ਵੀ ਹੈ, ਪਰਸੋਂ ਚੌਥੇ ਭੈਣੀ ਚੱਲਦਾ ਕੰਮ। ਬਾ ਹੈ ਦੋ ਤਿੰਨ ਦੋ ਕੁ ਮਹੀਨੇ, ਮਹੀਨਾ ਡੇਢ ਮਹੀਨਾ ਵਿਆਹ ਹੋ ਰਿਹਾ, ਇਹਦੇ ਬਾਅਦ ਫਿਰ ਸਟਾਪ ਲਾ ਜਾਣਾ। ਫਿਰ ਉਹੀ ਅਗਲਾ ਵਿਆਹ ਨਹੀਂ ਕਰਦਾ, ਗਰਮੀ ਮਾ ਸਬਜ਼ੀ ਭਾਜੀ ਸਭ ਕੁਝ ਖਰਾਬ ਹੋਈ ਜਾਂਦਾ ਹੈ। ਸਿਆਲ ਮਾ ਬਚਿਆ ਰਹਿੰਦਾ ਪੰਜ ਚਾਰ ਦਿਨ, ਮਠਿਆਈ ਮਠਿਆਈ ਚਾਹੇ ਸਾਲੀ ਪੰਦਰਾਂ ਦਿਨ ਰੱਖ ਛੱਡ, ਜਿਹੜੀ ਘਰ ਦੀ ਬਣਾਈ ਵੀ ਮਠਿਆਈ ਵੀ ਮਹੀਨਾ ਰੱਖ ਲਾ ਚਾਹੇ, ਖਰਾਬ ਨਹੀਂ ਹੋ ਸਕਦੀ ਜਿਹੜੀ ਘਰ ਦੀ ਬਣਾਈ ਵੀ ਹੈ। ਹੂੰ ਹਾਂ, ਕਿਆ ਹੋ ਗਿਆ ਹੁਣ ਇਹਨੂੰ? ਮੈਂ ਬੈਠਾ ਜੀ, ਉਹ ਹੈ ਬੁਖਾਰ ਚੜਿਆ ਮੈਂ ਤੈਨੂੰ ਨਹੀਂ, ਮੈਂ ਚਲਾਵਾਂ ਫਿਰ ਮੈਨੂੰ ਵੀ ਬੈਠਣਾ ਪਊਗਾ, ਇਹਨੂੰ ਕਹਿਣਾ ਮੰਜੇ ਬਹਿ ਜਾ ਉਰੇ। ਇੰਨੀਆਂ ਸਾਡੀਆਂ ਗੱਡੀਆਂ ਰੋਪੜ ਸੜਕ 'ਤੇ ਨਿਕਲਦੀਆਂ, ਜਿੰਨੀਆਂ ਜ਼ੋਰੇ ਨਿਕਲਦੀਆਂ। ਆ ਹਾਏ ਹਾਏ, ਲਾਤੇ ਨਾ ਬੂਟੇ
ਲਾ ਰਹੇ ਲਾ ਰਹੇ ਆ।
ਹੈਂ ਲਾਉਂਦੇ ਅੱਜ ਹੈ। ਆਹੋ ਕੱਲ ਪਰਸੋਂ ਖੱਡੇ ਹੀ ਨਿਕਲੇ ਹੋਣੇ, ਅੱਜ ਲਾ ਦੇਣੇ ਉਹਨਾਂ ਨੇ। ਵਧੀਆ, ਜਿਹਨੇ ਲਾਉਣੇ ਭਾਈ ਲਾ ਲਓ, ਅਸੀਂ ਤਾਂ ਦੋ ਸਾਲ ਅਟਕ ਕੇ ਲਾਉਣੇ ਹੁਣ, ਪਹਿਲੇ ਪਟਾ ਕੇ ਫੇਰ ਲਾਉਂਗੇ ਅਟਕ ਕੇ। ਉਹਨੂੰ ਆ ਆਹ ਜਵੀ ਦਾ ਨਿਬੜ ਗਿਆ, ਉਹ ਜਵੀ ਵੇਚਣੀ ਆ ਹੁਣ, ਖੜੀ ਹੋ ਦੇ ਦੇਣੀ ਇੱਕਣੀ ਲਾ ਕੇ ਪਾਣੀ ਪਾ ਕੇ ਰੇ ਵੇਚ ਦੇਣੀ ਖੜੇ ਹੀ ਵਿੱਗਾ। ਗਾਹਾਂ ਬੀਜ ਦੂੰਗੇ ਤੇ ਮੈਂ ਫੇਰ ਕਾਕਣ ਦਾ, ਚਾਹੇ ਅਗਲਾ ਛੋਟੀ ਨੂੰ ਬਾਟਾ ਲਾ ਲਵੇ, ਚਾਹੇ ਬੜੇ ਨੂੰ ਲਾ ਲਵੇ, ਵਿਸਵੇ ਦਾ ਰੇਟ ਕਰ ਲੈਣਾ, ਠੀਕ ਨਹੀਂ ਗੱਲ? ਵਾਹ ਵੀ ਇੰਨੇ ਚਿਰ ਮੈਂ ਭਾਈ ਖਾਲੀ ਇਹੋ ਜਿਹਾ ਵੀ ਇਹਨੇ ਤਾਂ ਕੁਛ ਨਹੀਂ ਕੁਛ ਨਹੀਂ ਪਟਾਇਆ ਇਸੋਂ, ਇਹ ਤਾਂ ਮੰਦਾ ਹੀ ਗਿਆ ਕੰਮ ਇਸੋਂ। ਨਹੀਂ ਪਰ ਸਾਰਾ ਖਰਚਾ ਚੱਕ ਗਈ ਦੀ ਆ ਵੀ ਇਹ ਸਾਲਾ, ਬਾਹਰ ਮੌਤ ਦਾ ਕੋਈ ਪਤਾ ਨਹੀਂ ਵੀ ਕਿਹੋ ਜਿਹਾ ਰਹਿ ਜਾਣਾ ਸਾਲਾ, ਪਰ ਸਾਰਾ ਹੀ ਖਰਚਾ ਚੱਕ ਗਈ ਦੀ ਗੰਨੇ ਦਾ ਦਊਗੀ। ਨਹੀਂ ਰੇ ਪਾਣੀ ਠੇਕਾ ਠੁਕਾ ਸਭ ਕੱਢ ਦਿੰਦੀ ਹੈ ਜੇ ਲੋਟ ਆ ਜਵੇ ਇਹ ਛੇ ਮਹੀਨੇ ਦਾ। ਹੁਣ ਦੇਖੀ ਜਾਂਦੀ ਕਿਆ ਬਣਦਾ ਹੁਣ ਇਹਦਾ। ਬਣਨਾ ਕਿਆ ਹੈ, ਹੁਣ ਤਾਂ ਡਾਉਨੇ ਜਾਣਾ ਇਹਨੇ। ਹੁਣ ਪੈ ਗਈ ਧੁੱਪ, ਪਰ ਪਈ ਹੈ ਠੰਡ, ਕੱਖ ਮਲਦੇ ਜ਼ਿਆਦਾ, ਪਸੀਨ ਬਥੇਰੀਆਂ ਵਾਢਾਂ ਹੁੰਦੀਆਂ ਹੁਣ, ਜਦ ਵੀ ਤਾਂ ਮੰਦਾ ਹੀ ਰਹਿਣਾ ਹੈ। ਆਹ ਮੰਡਮਾ ਚੱਲਦੀ ਮੋਟਰ ਥੋੜੀ ਰਾਤ ਦੀ ਚੱਲਦੀ ਹੈ, ਹਨੇਰੇ ਲੈਂਦੀਆਂ ਪਈਆਂ ਪਾਣੀ ਨੂੰ। ਟਰੈਕਟਰ ਦੀ ਆਵਾਜ਼ ਦੇਖ ਲੈ ਉਰੇ ਮਾੜੀ ਮਾੜੀ ਹੁੰਦੀ, ਮਾੜੀ ਮਾੜੀ। ਨਹੀਂ ਸਾਲਾ ਹੋਰ ਟਰੈਕਟਰ ਹੁੰਦਾ ਦੂਆ ਜਿਹੜਾ ਆਪਣਾ ਆਪਾਂ ਪਹਿਲਾਂ ਤਾਰ ਜਾਣਾ, ਉਹਦੀ ਆਵਾਜ਼ ਦੇਖ ਲੈ ਪਿੰਡ ਸੁਣਦੀ ਸਾਲਾ, ਜੇਬੀਸੀ ਮਣਾ ਚੱਲਦਾ, ਸਲਾਂਸਰ ਆਹੀ ਤਾਂ ਉਹਨੂੰ ਲੱਗਿਆ ਪਿਆ। ਇਹਦੀ ਵਿੱਚੇ ਆਵਾਜ਼ ਖਤਮ ਕਰਤੀ ਸਾਲੀ, ਢੋਲਕੀ ਵਿੱਚੇ ਲਾਤੀ, ਇਹਦੀ ਵਿੱਚੇ ਗੁੰਮ ਕਰਤੀ ਆਵਾਜ਼ ਸਾਲੀ ਦੀ ਜਮਾਂ ਹੀ। ਸੁਰ ਸੁਰ ਹੀ ਸੁਣਦੀ ਆ, ਨਾ ਦਬਦਾ ਦਾ ਪਤਾ ਲੱਗੇ ਨਾ ਕਾਇਮ ਹੋਏ ਦਾ ਪਤਾ ਲੱਗੇ, ਵਿੱਚੇ ਸੁਰ ਸੁਰ ਕਰੀ ਜਾਂਦਾ ਬਸ। ਲੈ ਕਿੰਨੀ ਕੁ ਦੂਰ ਹੈ, ਤੀਹ ਕਰਮਾ ਬਣੀ ਚੱਲਦਾ ਟਰੈਕਟਰ, ਸੁਣਦਾ ਨਹੀਂ ਦੇਖ ਲਾ ਉਰੇ। ਜੇ ਹੁਣ ਤਾਂ ਸਾਲਾ ਜੇਬੀਸੀ ਮਣਾ ਬੋਲਦਾ। ਬੱਟ ਚੱਕਦੇ ਪਹਿਲਾਂ, ਇਹ ਇਕੱਠਾ ਚੱਕ ਦੇਣਾ ਮੈਨੂੰ ਦਿਖਦੀ ਆ ਬੱਟ ਤਾਂ ਇੱਕ ਪਾਸੇ ਰਹੇ ਹੈ। ਕੋਈ ਗੱਲ ਕਿੱਲੀ ਚ ਆਊਗਾ ਜ਼ਿਆਦਾ ਲੱਗਦੀ ਮੈਨੂੰ। ਹਾਂ
ਹਾਂ,
ਹਾਂ
ਮੈਂ ਮੈਂ ਵੀ ਬਿਆਨ ਦਿਆਂ ਵਾ ਕੋਈ
ਜਿਹੜਾ ਬਿਆਨ ਹੈ ਕਾਇਮ ਆ ਹੁਣ। ਨਹੀਂ ਮੈਂ ਕਿਹਾ ਮੈਂ ਬੈਠਾ ਟਰੈਕਟਰ ਪਰ।
ਨਾ। ਠੀਕ ਆ, ਠੀਕ ਆ।
ਹਾਂ
ਹੂੰ,
ਗਿੰਦਾ ਬਹੁਤ ਆ ਨਾ, ਦੂਰ ਕਰੂੰਗਾ ਕਿ ਤੀਰ ਕਰੂੰਗਾ ਹੁਣ?
ਗਾਰੇ ਵਰਗੇ ਪਏ ਆ ਤੇ ਜੀਰ ਕਰੂੰਗਾ
ਤੀਰ ਕਰਦੇ ਬਰੀਕ ਪੜਦੇ, ਉਹਦੇ ਬਾਅਦ ਨਾ ਆ ਕੇ ਮਿਲ ਤੇ ਬਾਹਰ ਸਵਾਗਰ ਮਾਰੀ ਨਾਲ ਤਾਂ ਖੁੰਝੇ ਲੈ ਹੋ ਜਾਣੇ ਰੂਟਾ ਵੀਟਰ ਬੜੇ ਗੇਰ ਚ
ਫਿਰ ਸਵਾਗਾ ਮਾਰ। ਹਾਂ, ਹੁੰਦਾ ਭਈਆਂ ਕਰ ਲੈ ਰੇ ਪਾ ਦੀਏ ਭਈਏ।
ਹੈ ਬਈ ਇਹਦਾ ਮੈਂ ਕਰੇ ਲੈਣੇ ਆ। ਪਾਰਟੀ ਦਾ ਛੱਡਿਆ ਤੂੰ, ਪਰ ਤੂੰ ਵੀ ਆ ਗਈ ਗੱਲ ਇਹ ਕੱਲ ਕਹਿੰਦੇ ਭਈ ਘੜਨੇ ਨੂੰ
ਹਾਂ, ਵਿਆਹ ਵੀ ਆ ਗਿਆ ਨਾਲੇ।
ਪਾਰਟੀ ਦਾ ਘੜ ਲੈ ਵਿਆਹ ਤੇ ਪਹਿਲਾਂ ਤੂੰ ਵਿਆਹ ਦੇ ਬਾਅਦ ਲੈ ਲਈ, ਠੀਕ ਨਹੀਂ ਅੱਗੇ ਪਾਰਟੀ ਦਾ ਕਢਾ ਕੇ ਲਾ ਕੇ ਕਢਾ ਲਾ।
ਚੱਲ ਦੇਖਦਾ ਲਦਾ ਗਿਆ
ਤਿੰਨ ਤੈਨੂੰ ਘਟਾ ਟਾਈਲਾਂ ਵੀ ਦੇ ਦੇ ਸਾਨੂੰ ਹੁਣ।
ਉਹਦਾ ਕਰਦਾ ਉਹਦਾ ਪਰਸੋਂ ਫੋਨ ਆਇਆ ਤਾ।
ਮਾਮੇ ਨੂੰ ਕਹਦੇ ਕਿ ਛੱਡ ਜਾ, ਕਹ ਬਿੱਡ ਬੁੱਡ ਨਾ ਕਸੀ, ਕਿ ਕੁਛ ਨਾ ਕਰੀ, ਇੱਕ ਨਹੀਂ ਛੱਡ ਜਾ। ਉਹਨੇ ਜਗਾੜ ਕਸਿਆ ਬਣਾਉਣਾ ਗੰਨੇ ਵਾਲਾ,
ਕਾਤੇ ਬਿੱਡ ਰੱਖ ਲਿਆਉਂਦੇ, ਕਣਕ ਕੁਣਕ ਨਹੀਂ ਵਢਾਉਣੀ,
ਉਹ ਰੱਖ ਤਾਂ ਲਿਆਊਗਾ ਬਿੱਡ, ਕਸੀ ਨਾ ਕਹਿ।
ਕਣਕ ਨਹੀਂ ਵਢਾਉਣੀ ਹੈਗੀ।
ਕਸਣੇ ਦੀ ਗੱਲ ਕਰਦਾ ਮੈਂ ਤੈਨੂੰ, ਫੇਰ ਖੋਲਣਾ ਪੈਣਾ, ਕਹ ਇੱਕ ਨਹੀਂ ਛੱਡ ਜਾ।
ਆਇਆ ਤਾਂ ਫੋਨ ਉਹਦਾ ਉਦਣ, ਕਹਿੰਦਾ ਕਰ ਲੈ, ਕਹਿੰਦਾ ਟਰਾਲਾ ਲਿਆ, ਕਹਿੰਦਾ ਉੱਥੇ ਤੇ
ਹੂੰ
ਮਹਾ ਕਹਿੰਦਾ ਇੱਕ ਅੱਧੇ ਦਿਨ ਨੌ ਤਰੀਕ ਦੇ ਬਾਅਦ ਕਹਿੰਦਾ ਮਾਮਾ ਛੱਡ ਕੇ ਜਾਊਂਗਾ।
ਹਾਂ
ਮੈਂ ਕੋਈ ਨਾ, ਕਹਿੰਦਾ ਲਾ ਲਈ ਗੰਨੇ ਗੁੰਨੇ ਦੇ ਗੇੜੇ ਜਿਹੜੇ ਰਹਿੰਦੇ ਤੇਰੇ।
ਵਾਹੋ ਸਾਡੇ ਹੁਣ ਆਏ ਨਾ ਗੰਨੇ ਦੇ ਜਿਹੜੇ ਸਾਡੇ ਗੰਨਾ ਜ਼ਿਆਦਾ ਏ, ਬਾਕੀ ਗੈਲ ਦੀ ਗੱਲ ਆਈ ਜਾਣੀ, ਫਿਰ ਗੈਲ ਦੀ ਇੱਕ ਲੱਦ ਲੱਦ ਕੇ ਖੜਾਈ ਆ ਫਿਰ, ਠੀਕ ਨੀ ਗੱਲ?
ਮੈਂ ਮੈਨੂੰ ਲੋੜ ਪੈ ਗਿਆ।
ਹੋਰ ਕਿਆ ਕਿਤੇ ਵੀ ਉਹਨਾਂ ਨਾ ਕਹਿ ਦਵੇ ਉਹ ਵੀਡੀਓ ਨੂੰ ਕਹਿ ਦੀ
ਚਾਰ ਜਾਂ ਚਾਰ ਨਾਟਾ ਖੋਲ ਦੂੰਗੇ ਲਿਆ ਕੇ ਉਹਦੇ ਦੁੱਧ ਦੇ।
ਕਾਹਦੇ ਉਹ ਪਸਣਾ ਕਾਹਨੂੰ ਆ ਉਹਨੇ?
ਤੈਨੂੰ ਨੰਬਰ ਦੇ ਦੇਣਾ ਮਾਮੇ ਦਾ, ਕਹਿ ਦੀ ਉਹਨੂੰ ਆਪੇ ਤੂੰ।
ਆਹੋ ਫਿਰ
ਉਹਨੇ ਆਪਣੀ ਮਰਜ਼ੀ ਕਰਨੀ, ਉਹਨੂੰ ਕੁਝ ਨਹੀਂ ਕਹਿਣਾ।
ਹਾਂ
ਹਾਂ, ਜਿਸ ਤਰ੍ਹਾਂ ਛੱਡ ਕੇ ਜਾਣਾ ਉਹ ਛੱਡ ਜਾਣਾ।
ਆਹੋ ਠੀਕ ਹੈ ਠੀਕ ਹੈ।
ਹਲਦੀ ਨਹੀਂ ਲਾਉਣੀ ਐਤਕੀ ਉਰੇ?
ਹੁਣ ਕਿਆ ਹਾਲ ਦੀ ਲਾਉਣੀ ਹੈ ਗਾਹ ਨੂੰ ਤੇ ਗਾਹ ਨੂੰ ਲਾ ਦਿੰਦੇ ਆ ਹੁਣ ਸਾਫੇ ਆ।
ਲਾ ਲੈ। ਹਾਂ,
ਜਾਂ ਧਾਨ ਲੱਗਣੀ ਜਾਂ ਲੱਗਣੀ ਆ, ਹੁਣ ਥੋੜਾ ਲੱਗਣੀ ਹੈ।
ਚੱਲ ਲੱਗਦੀ ਹੋਣੀ।
ਜਾਂ ਧਾਨਾਂ ਦਾ ਕੱਦੂ ਕੱਦੂ ਹੁੰਦਾ ਜਾਂ ਲੱਗਦੀ ਆ ਉਹ।
ਲੈ ਮਾਰਚ ਜਿਵੇਂ ਲੱਗ ਜਾਂਦੀ ਹਲਦੀ ਯਾਰ,
ਲੈ ਕੇ ਆ ਉਹ ਗੱਗੇ ਹੁਣ ਲਾ ਲਾ, ਉਹਨੇ ਪਈ ਰਹਿਣਾ ਵਿੱਚ।
ਅਪ੍ਰੈਲ ਮਾਰਚ ਅਪ੍ਰੈਲ ਨਾਲ ਲੱਗਦੀ ਹਲਦੀ।
ਉਹ ਗਾਹਾਂ ਲਾਵੇ ਯਾਰ,
ਮਰਜ਼ੀ ਤੇਰੀ ਜਾਂ ਮਰਜ਼ੀ ਲਾ ਲਈ।
ਇਹਨੇ ਇੱਕ ਸਾਲ ਖੜਾਉਣੀ ਵੀ ਹੁੰਦੀ ਗੱਗੇ, ਇਹ ਦੋ ਸਾਲ ਹੀ ਕੱਢਦਾ ਏ।
ਉਹ ਜਦੇ ਮੈਂ ਆਉਣਾ ਇਹਨਾਂ ਦੇ ਬਸ ਲਾਉਂਦੀ ਸਾਰੇ, ਫਿਰ ਲਾਉਂਦੀ ਸਾਰੇ ਤੁਰ ਪੈਂਦੀ ਆ।
ਤੁਰਤਾ ਉਹਨੇ ਮਿੱਟੀ ਬਾਈ, ਮਿੱਟੀ 'ਚ ਕੋਈ ਵੀ ਚੀਜ਼ ਆਣੇ ਤੁਰਨੇ ਤੁਰਨਾ।
ਅਪ੍ਰੈਲ ਚ ਲੱਗਦੀ ਆ, ਤੁ ਤੁ ਤੁਰਦੀ ਤੁਰਦੀ ਲੇਟ ਆ ਉਹ। ਮਿੱਟੀ ਚ ਪਈ ਲਾ ਕੇ ਦੇਖ ਲੈ ਇੱਕ ਵਾਰ, ਕਿਆ ਕਰਨਾ ਤਾਂ ਐ ਉਰੇ
ਫਿਰ ਮੇਰੀ ਗੱਲ ਸੁਣ, ਉਹਦਾ ਪਈ ਦਾ ਕਿਆ ਫਾਇਦਾ, ਗੜਾਈਆਂ ਕਰਦਾ ਫਿਰੂੰਗਾ ਉਹ।
ਕਾਤੇ ਨਹੀਂ ਫਾਇਦਾ ਹੈਗਾ। ਲੈ ਹੱਦ ਹੋ ਗਈ ਤੇਰੇ ਵਾਲੀ।
ਜਦੇ ਤੂੰ ਲਾਈ ਜਦੇ ਤੁਰ ਪੈਣਾ ਹੈ।
ਲੋਕ ਪਾਗਲ ਆ ਜਿਹੜੇ ਵਿੱਚ ਰੱਖਦੇ ਮਿੱਟੀ ਦੇ ਨਾ ਟਾਈਮ ਯਾਰ। ਜਿਹੜੇ ਕਿੱਲਿਆਂ ਦੇ ਕਿੱਲੇ ਬੀਜਦੇ ਆ, ਅਪ੍ਰੈਲ ਚ ਬੀਜਦੇ ਆ ਉਹ।
ਹਾਂ ਹਾਂ
ਫੇਰ ਪਹਿਲਾਂ ਮਿੱਟੀ ਰੱਖਦੇ ਆ, ਨਿਕਲਦੀ ਉਹ ਧੰਨ ਦੇ ਨਾਲ ਦੋ ਦੋ ਮਹੀਨੇ ਬਾਅਦ ਨਿਕਲਦੀ ਆ। ਕੋਈ ਕਾਰਨ ਹੋਊਗਾ ਵਿੱਚ ਰੱਖੀਦਾ,
ਜਿਹੜੀ ਧਰਤੀ 'ਚ ਰੱਖੀ ਵੀ ਆ, ਗਰੋਥ ਦਾ ਹੋਊਗਾ ਕੋਈ ਚੱਕਰ ਉਹਦਾ।
ਗਰੋਸ ਦਾ ਕਿਆ ਪਤਾ ਕੋਈ। ਮੈਂ ਤਾਂ ਸਲੀ ਨੂੰ ਜਾਂ ਧਾਨ ਧਾਨਾਂ ਨੂੰ ਪਾਣੀ ਛੱਡ ਦਿੰਦਾ, ਇੱਧਰ ਹਾਲੀ ਲਾ ਦਿੰਦਾ ਮੈਂ।
ਫਿਰ ਲਾ ਲਈ ਜਾਂਦੇ ਆ। ਮੈਂ ਤੁਹਾਨੂੰ ਦੱਸੀ ਆਪਣੀ ਬਈ ਐ ਲਾ ਲਾ ਭਾਈ, ਤੇਰੇ ਖੇਤ ਆ ਜੋ ਮਰਜ਼ੀ ਕਰ, ਚਾਹੇ ਪੱਟ ਕੇ ਨਾ ਹੀ ਲਾ ਮਨ ਤਾਂ ਭਾਵੇਂ।
ਹਾਂ ਜਦੇ ਪੂਰੀ ਸਾਲ ਦੀ ਹੁੰਦੀ
ਸਾਡੇ ਦਾ ਤੂੰ ਨਾ ਲਾ,
ਉਹ ਹੁਣ ਇੰਨੀ ਦਾ ਬੰਦਾ ਹਾਲ
ਹਾਂ ਹਾਂ
ਇਹਨੇ
ਦਾ ਵੀ ਸਾਂਭ ਲੂਗਾ
ਤੁਹਾਨੂੰ
ਕਿਹੜਾ ਮੰਨਣੀ ਐ
ਜਿਹਨੇ।
ਮੈਂ ਦੱਸਿਆ ਇਹਦੇ ਕਤਾਉਣਾ ਤੇ ਲਾ ਦੇ ਹਲੀ ਆ ਮਾਰ ਜਮਾ
ਯਾਰ, ਇਹਨੇ ਮੰਨਣੀ ਓ ਨਹੀਂ। ਮੈਂ ਇਹਨੂੰ ਕਹਿਣੇ ਤੇ ਹਟ ਗਿਆ ਕਿ ਮੰਨਦਾ ਇਹਨੇ ਆਪਣੀ ਮਰਜ਼ੀ ਕਰਨੀ ਐ।
ਅਗਾ ਵਿਹਲਾ ਪਿਆ ਲਾ ਕੇ ਕਿਆ ਉਰੇ ਕਰਨਾ ਤਾਂ ਦੱਸ ਮੈਨੂੰ ਕਿ ਆਲੂ ਲਾਉਣੇ ਉਰੇ, ਆਲੂ ਕੱਢਣੇ ਪਹਿਲਾਂ ਤਾਂ।
ਮੈਂ ਤਾਂ ਕਹਿਣੇ ਤੇ ਹਟ ਗਿਆ ਮੈਂ ਵੀ ਭਾਈ ਆਪਣੀ ਮਰਜ਼ੀ ਕਰ।
ਪਹਿਲਾਂ ਬੀਜ ਵੀ ਦੇਖਣਾ ਪੈਣਾ, ਬੀਜ ਕਿਸੇ ਨੇ ਰੱਖਿਆ ਕਿੱਥੇ ਹੈ, ਕਿਹੜੀ ਹਾਦੀ ਮੇਰੀ ਸਾਰੀ ਉਬਾਲ ਕੇ ਪਿਆਤੀ ਪਿਆਉਣੀ ਹੈ, ਉਬਾਲ ਕੇ ਰੱਖਤੀ,
ਬੀਜ ਪਿਆ ਨੀ ਤੇਰੇ ਪਾ ਆ ਕਿੱਥੇ ਹਲ ਤੇਰੇ ਹਲਦੀ ਕਿੱਥੇ ਆ ਤੇਰੀ ਹਲਦੀ? ਬੀਜ ਮਿਲ ਜਾਣਾ, ਬੀਜ ਮਿਲ ਜਾਂਦਾ ਨਾ। ਬੀਜ ਫਿਰ ਬਾਅਦ ਚ ਮਿਲੂਗਾ, ਪਹਿਲਾਂ ਬੀਜ ਨਹੀਂ ਮਿਲਦਾ।
ਬੀਜ ਮਿਲ ਜਾਣਾ ਫਿਰ ਲਾ ਦਿੰਦੇ ਆ,
ਫੇਰ ਲਾ ਦੇ ਪਹਿਲਾਂ। ਲੈ ਜੇ ਆਹ ਗੱਲ ਹੈ ਉਹ ਟਾਈਮ ਪਹਿਲਾਂ ਕਹਿੰਦਾ ਮੈਨੂੰ ਵੀ ਹਾਂ ਭਾਈ ਲਾ
ਯਾਰ ਇਹਨੇ ਮਰਜ਼ੀ ਕਰਨੀ, ਮੈਂ ਕਿਹਾ ਭਾਈ
ਫਿਰ ਲਾ ਦਿੰਦੇ ਆ।
ਦਿੰਦੇ।
ਜਿਹੜੀ ਮੈਂ ਦੱਸਦਾ ਮੈਂ ਗਾਹ ਲਾਉਂਦਾ ਉਹਦੀ।
ਮੈਂ ਗੱਲ ਹੀ ਮੰਡੀ ਵਾਲੀ ਬਸ ਬਹਿਸ ਕਰਨੀ ਆ।
ਮੈਂ ਘਰ ਮੈਂ ਮੈਂ ਤਾਂ ਇਹਨੂੰ ਕਹਿਣੇ ਦੀ ਹਟ ਗਿਆ।
ਹਾਂ ਉਹ ਬੱਸ ਕਰ
ਹਾਂ, ਇਹਨੇ ਕਰਨੀ ਹੁੰਦੀ ਪੁੱਠੀ ਬੈਂਸ। ਠੀਕ ਹੈ, ਰਾਤ ਮੋਟਰ ਚਲਾ ਕੇ ਮੁੜਾਇਆ ਮੈਨੂੰ ਸਵੇਰੇ ਕਿਹਾ ਮੈਂ ਨੱਕਾ ਦੂਈ ਸਾਈਡ ਪਾਇਆ, ਸ਼ਾਮ ਤੱਕ ਲਾਈਟ ਚੱਲਣੀ ਚੱਲੀ ਜਾਣ ਦੇ, ਉਧਰ ਨੂੰ ਪਾਣੀ ਪੈਂਦਾ ਪਈ ਜਾਣ ਦੇ। ਦਸ ਕਿਹੜੇ ਮਾਰਿਆ ਆਇਆ ਹੁਣ ਤੱਕ, ਖੜਨਾ ਵੀ ਨਹੀਂ ਉੱਥੇ, ਮੁੜੇ ਆਉਣਾ ਜਦੇ।
ਦੱਸ ਤੇਰੇ ਵਰਗੇ ਸੁੱਤੇ ਪਏ ਹੁੰਦੇ ਜਦ ਨੂੰ ਮੈਂ ਗੇੜਾ ਮਾਰਿਆ ਹੁੰਦਾ, ਮਾਰਦਾ ਗੱਲਾਂ।
ਤਾਂ ਹੀ ਤਾਂ ਮੈਂ ਕਹਿਣੇ ਤੇ ਹਟ ਗਿਆ, ਤਾਂ ਹੀ ਹਟ ਗਿਆ ਮੈਂ ਕਹਿਣੇ ਤੇ ਵੀ ਲੋੜੇ ਨਹੀਂ ਭਾਈ।
ਹਾਂ ਹੁਣ ਜਾ ਕੇ ਮੈਂ ਨਾ ਪਾਣੀ ਦੇਖਦਾ, ਲੋਕਾਂ ਦੇ ਖੇਤਾਂ ਪਾਣੀ ਬਣਨਾ ਤਾਂ
ਜਿਹੜਾ ਅੱਗੇ ਸਾਰੀ ਰਾਤ ਦੀ ਲਾਈਟ ਚੱਲਦੀ ਆ, ਠੀਕ ਆ, ਉਹ ਪਤਾ ਵੀ ਵੀ ਤਿੰਨ ਕਿੱਲੇ ਉਹਨੇ ਭਰਤੇ ਮੋਟਰ ਨੇ, ਢਾਈ ਕਿੱਲੇ, ਠੀਕ ਆ, ਦੂਈ ਸਾਈਡ ਢਾਈ ਕਿੱਲਿਆਂ ਤੋਂ ਨੱਕਾ ਵੱਢਾ, ਸ਼ਾਮ ਤੱਕ ਚੱਲਣੀ, ਸ਼ਾਮ ਜਾ ਕੇ ਨੱਕਾ ਮੋੜਿਆ ਹੀ।
ਆ ਨਾਟ ਗਿਰ ਗਿਆ ਤੇਰਾ।
ਹੁਣ ਇਹਨੂੰ ਐਂ ਪੁੱਛ ਲੈ ਵੀ ਸਵੇਰ ਦਾ ਕਿੰਨੇ ਗੇੜੇ ਮਾਰਿਆ, ਆਪ ਨਹੀਂ ਮੋਟਰਸਾਈਕਲ 'ਚ ਤੇਲ ਖੜਦਾ, ਸਾਲਾ ਪੰਜ ਸੌ ਦਾ ਤੇਲ ਦਿਹਾੜੀ ਦਾ ਪੀਂਦਾ ਉਹ।
ਆ ਦੂਆ ਗੇੜਾ ਹੈ, ਦੂਆ ਗੇੜਾ ਏ। ਆ ਦੂਏ ਨੂੰ ਜਾਣਾ ਮੈਂ ਹੁਣ, ਨਾ ਤੀਏ ਨੂੰ, ਤੀਏ ਨੂੰ ਤੀਏ ਨੂੰ ਜਾਣਾ।
ਹਾਂ, ਦੂਆ ਉੱਥੇ ਇੱਕ ਸਾਜਰੇ ਗਿਆ, ਤੀਆ ਗੇੜਾ ਏ, ਚੌਦਾਂ ਕਿ ਸੱਤ ਕਿਲੋਮੀਟਰ ਇੱਕ ਸਾਈਡ ਆ,
ਪੰਤਾਲੀ ਸੱਤ ਸੱਤ ਚੌਦਾਂ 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 ਅਠਾਈ, ਦੋ ਗੇੜੇ ਮੈਂ ਹੋਰ ਮਾਰਨੇ ਆ
ਚੌਦਾਂ ਹੋ ਗਿਆ ਦੋ ਗੇੜਿਆਂ ਦਾ ਅਠਾਈ ਕਿਲੋਮੀਟਰ, ਅਠਾਈ ਤੇ ਚੌਦਾਂ ਫੇਰ ਲਾ ਲੈ, ਹਲੇ ਦੋ ਤਿੰਨ ਮਾਰ ਲੈਣੇ ਸ਼ਾਮ ਤੱਕ।
ਨਾ। ਦੋ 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 ਨਾ ਸਰ ਦੇਣਾ।
ਕਿੰਨੇ ਕਿਹੜੇ ਲਾਉਂਗਾ?
ਹੈ
ਪਾ ਪੰਜ ਕਿਹੜੇ?
ਮੰਨ ਕੇ ਚੱਲ ਦੋ ਗੇੜੇ ਲਾਇਆ ਮੈਂ, ਆਉਣ ਜਾਣ ਚੌਦਾਂ ਕਿਲੋਮੀਟਰ ਹੋ ਗਿਆ।
ਹੂੰ
ਇੱਕ ਫੇਰ ਗਿਆ ਨੱਕੇ ਮੋੜਨ, ਚੌਦਾਂ ਕਿਲੋਮੀਟਰ ਫੇਰ ਹੋ ਗਿਆ ਅਠਾਈ, ਚੌਦਾਂ ਕਿਲੋਮੀਟਰ ਹੁਣ ਜਾਣਾ ਨੱਕੇ ਮੋੜ ਕੇ ਆਉਣੇ ਫੇਰ ਚੌਦਾਂ ਕਿਲੋਮੀਟਰ ਹੁਣ ਹੋ ਗਿਆ।
ਹੂੰ
ਕਿੰਨਾ ਹੋ ਗਿਆ?
ਬਿਆਲੀ।
ਬਿਆਲੀ। ਇੱਕ ਗੇੜਾ ਹੋਰ ਲੱਗਣਾ ਇਹਦੇ ਬਾਅਦ।
ਇਹ ਤਾਂ ਇੱਕ ਕਾਸੀ ਕੰਮ ਇੱਕ ਲੱਗੇ ਹੋਏ ਆ ਕੰਮ ਤੇ ਖਰਚਾ ਤਾਂ ਤੇਲ 'ਚ ਪੂਰਾ ਕਰ ਜਾਂਦਾ ਇਹ।
ਉਹ ਬੱਸ ਕਰ ਬੈਠਾ ਰਹਿ, ਤੇਰੇ ਵਰਗੇ ਨਾ, ਤੇਰੇ ਵਰਗੇ ਲੋਕਾਂ ਨਾਲ ਭਰ ਦਿੰਦੇ ਫਿਰ ਮਾਰਦਾ ਗੱਲਾਂ।
ਮਾਰਦਾ ਇਹਨੇ ਮੈਂ ਦੇਖਿਆ, ਮੈਂ ਮੈਂ ਤਾਂ ਹੀ ਕਹਿਣੇ ਤੇ ਹਟ ਗਿਆ। ਬਸ
ਹਾਂ, ਲੋਕਾਂ ਦਾ ਭਰ ਦਿੰਦੇ ਇਹ ਜੇ।
ਮੈਂ ਤਾਂ ਹੀ ਕਹਿਣੇ ਤੇ ਹਟ ਗਿਆ, ਮੈਂ ਮਰਜ਼ੀ ਕਰ ਆਪਣੇ।
ਹਾਂ, ਕੋਈ ਨਾ ਪੁੱਤ ਲੱਗੂਗਾ ਪਤਾ, ਹਲੇ ਖੜ ਜਾ ਹਲੇ। ਹਾਂ, ਫੇਰ ਪਤਾ ਲੱਗੂਗਾ ਇਹਨੂੰ। ਜਦ ਵਾਲਾ ਘਰਾੜੇ ਮਾਰਦਾ ਹੁੰਦਾ, ਜਦ ਨੂੰ ਮੈਂ ਖੇਤ ਮਾ ਜਾਇਆ ਤਾਂ ਮੋਟਰਾਂ ਸਾਰੇ ਦੇਖ ਆਉਂਦਾ ਮੈਂ ਵੀ ਹੁਣ ਖੇਤ ਕਿੰਨੀ ਵੀ ਨਾ ਜਾਵਾਂ ਦੱਸ। ਹੈ ਇਹੋ ਜਿਹੇ ਕੰਮ ਇਹਦੇ। ਪਾਣੀ ਧਾਨਾ ਵਾ ਮੈਂ ਦੇਖਣਾ, ਸਮਝਿਆ? ਇਹਦਾ ਇੱਕ ਕੱਦੂ ਕਰਤਾ, ਰੇਹ ਪਾਣੀ ਪਵਾਤਾ, ਇਹ ਕੰਮ ਜੋਗਾ ਆਈ ਗਿਆ ਬਸ। ਇਹ ਪਾਣੀ ਦੇਖਣ ਜੋਗਾ ਨਹੀਂ ਹੈਗਾ, ਨਾ ਨੱਕਾ ਮੋੜਨ ਜੋਗਾ। ਹੁਣ ਸਰਦਾਰ ਜੀ ਪੱਟ ਨੂੰ ਛੱਡਿਆ ਵਾ ਰਾਤ ਦਾ। ਸਾਜਰੇ ਗਿਆ ਮੈਂ, ਸਾਜਰੇ ਦਾ ਗਿਆ ਤਾਂ ਮੈਂ ਦੂਏ ਪਾਸੇ ਉਹਦਾ ਫਾਲਤੂ ਪਾਣੀ ਕਣਕ ਦਾ ਤਾਰਿਆ ਆ, ਉੱਧਰ ਭਰਤਾ ਡੇਢ ਵਿੱਘਾ ਉਹਨੇ ਫਾਲਤੂ ਪਾਣੀ ਨੇ, ਡੇਢ ਦੋ ਵਿੱਘੇ ਭਰਤਾ। ਜੇ ਮੈਂ ਹੁਣ ਜਾਵਾਂ ਹੀ ਬਾਰਾਂ ਇੱਕ ਵਜੇ ਉੱਥੇ ਪਾਣੀ ਕਿੱਧਰ ਨੂੰ ਤਾਰੂੰਗਾ ਦੱਸ ਮੈਨੂੰ? ਇਹੋ ਜਿਹਾ ਕੰਮ ਇਹ ਇਹ ਸਾਲੇ ਜ਼ਿਆਦਾ ਸਲਾਹ ਤੂੰ ਹੈ, ਇਹ ਮਾਰਦਾ ਗੱਲਾਂ ਇਹ। ਆ ਗੇੜਾ ਦੇਣ ਆਇਆ ਤਾਂ ਸਾਡੇ ਦੋ ਕਿੱਲੇ ਮੈਨੂੰ ਗੇੜਾ ਦੇ ਕੇ ਉਰੇ ਆ ਗਿਆ, ਚਾਰ ਗੱਲਾਂ ਸੁਣਾ ਕੇ ਉਹ ਲੰਘ ਗਿਆ, ਉਹ ਬਜਾ ਲਿਆ ਪਰ ਪਰ ਲੈ ਗੁੰਝੇ ਫੇਰ ਜਾ ਰਿਹਾ, ਦੇਖ ਲਾ। ਆ ਕੋ ਸੁਣਾਉਣਾ ਆਇਆ ਤਾਂ ਮੈਨੂੰ। ਬੱਲੇ ਬੱਲੇ, ਫੁੱਲਾਂ ਵਾਲੀਆਂ ਗੱਡੀਆਂ ਬਹੁਤ ਲੱਗਦੀਆਂ ਤਾਂ, ਬਹੁਤ ਲੱਗਦੀਆਂ। ਮੈਂ ਕਿਹਾ ਨਾਲੇ ਪੰਜਾਹ ਗੱਡੀਆਂ ਲੱਗ ਲਈਆਂ ਉਹਨੇ ਇੱਥੇ ਪੌਰੇ ਆਏ ਆ।
ਤਾਂ ਤੇਰੇ ਵਿਆਹ ਨੂੰ ਕਿਹੜੀ ਗੱਡੀ ਦਿੱਤੀ?
ਲੈ ਜਾ ਤੇ ਵਿਆਹ ਲੜੇ ਗਾਲੇ ਦੇ ਵਿਆਹ ਲੈ ਜਾਂ ਤਾਂ ਕੁਛ ਨਹੀਂ ਤਾਂ ਖਾੜਕੂ ਬਾਅਦ ਦਾ ਟਾਈਮ ਤਾਂ ਜੇ ਗਿਆਰਾਂ ਤੇ ਵੱਧ ਲੈ ਜਾਂਦਾ ਕਟਾਈ ਹੁੰਦੀ ਸੀ।
ਤੇਰੇ ਵਿਆਹ ਨੂੰ ਕਿਹੜੀ ਗੱਡੀ ਲੈ ਕੇ ਤੂੰ? ਫੁੱਲ ਲਾ ਕੇ ਤਾਂ ਗੱਡੀ ਲੈ ਕੇ ਗਿਆ ਹੁਣ। ਹਾਂ, ਨਾ ਤੂੰ ਫੁੱਲ ਲਾ ਕੇ ਤਾਂ ਗੱਡੀ ਲੈ ਕੇ ਗਿਆ ਹੁਣ।
ਫੁੱਲ ਕਿਹੜੇ ਰੀਬਨ ਤੇ ਸਲੇ ਜਾਂਦਾ
ਉਹ ਤਾਂ ਲਾ ਕੇ ਗੱਡੀ ਲੈ ਕੇ ਗਿਆ ਹੁਣ। ਇਹ ਸਾਈਕਲ ਪਰ ਲੈ ਗਿਆ ਤਾਂ ਤੂੰ ਕਿਹੜੀ ਗੱਡੀ ਦੀ?
ਰੀਬਨ ਯਾਰ, ਰੀਬਨ ਅੰਬੈਸਡਰ ਅੰਬੈਸਡਰ ਹੁੰਦੀ ਸੀ ਪੁਰਾਣੀ ਜਿਹੜੀ ਮੰਤਰੀ ਰੱਖਦੇ ਆ ਹੁਣ ਉਹ ਤੀ।
ਬੈਟਰ ਗੱਡੀ ਦੀ। ਹਾਂ, ਉਹ ਦੀ ਮੰਤਰੀ ਵਾਂਗ ਗਿਆ ਤੂੰ ਵਿਆਹ ਨੂੰ ਫਿਰ।
ਹਾਂ, ਉਹ ਗੱਡੀ ਹਰੇ ਚਿੱਟੇ ਰੰਗ ਦੀਆਂ ਹੁੰਦੀਆਂ ਨੇ ਅੰਬੈਸਡਰ ਗੱਡੀ।
ਹੂੰ, ਤੂੰ ਤਾਂ ਨੇੜੇ ਹੀ ਗਿਆ ਤਾਂ, ਤੂੰ ਦੂਰ, ਬਹੁਤ ਦੂਰ ਗਿਆ ਤਾਂ
ਮੈਂ ਤਾਂ ਘਨੌਲੀ ਗਿਆ ਤਾਂ ਘਨੌਲੀ ਜਾ ਕੇ ਤੇਲ ਮੁੱਕ ਗਿਆ ਰੋਪੜ ਵਾਲਾ ਘਨੌਲੀ ਤੇ ਜਾ ਕੇ ਘਨੌਲੀ ਜਾਣਾ ਤਾਂ ਵਿਆਹ ਵਾਲੇ ਦਿਨ ਤੇਲ ਨਾ ਪਵੇ ਥੜੀ ਚ।
ਵਿਆਹ ਵਾਲੇ ਦਿਨ। ਹਾਂ
ਉਹ ਲੱਗਿਆ ਕਲਫੂ ਲੱਗਾ ਟਰੈਕਟਰ ਲੱਗਿਆ ਹੁੰਦਾ ਤਾਂ ਲਾਹੌਰ ਕਲਫੂ ਮੈਂ ਵਿਆਹ ਕੇ ਲਿਆਂਦਾ ਤਾਂ ਮੈਂ ਆਪਣੀ ਘਰ ਵਾਲੀ ਕਲਫੂ ਆਰਡਰ ਮੈਂ ਲਿਆਇਆ ਤਾਂ ਉਧਰ ਉਹ ਬਰਾਤ ਡਿੱਕੀ ਜਾਣਾ, ਕਹਿੰਦਾ ਬਰਾਤ ਨਹੀਂ ਆਈ।
ਹਾਂ ਹਾਂ
ਉਹ ਨਹਿਰ ਬਣਾਉਣ ਦੇਖਣਾ ਇੱਧਰ ਨੂੰ ਵੀ ਆਏਗਾ ਤੇ ਨਹੀਂ ਆਈ ਨਹੀਂ ਪਤਾ ਤੇਲ ਮੁੱਕਿਆ ਵਾ ਗੱਡੀ।
ਹਾਂ।
ਗਿਆਰਾਂ ਵਜੇ ਪਹੁੰਚਿਆ ਘਨੌਲੀ ਕੋਲ, ਬਾਰਾਂ ਵਜੇ ਹੀ।
ਜਦ ਕਹਿੰਦੇ ਪਾ- ਪਾਥੀ ਪਥਾਉਂਤੇ ਆ ਕਿ ਜੇ ਜੰਨ ਬੜੀ ਆ, ਜੰਨ ਬੜੀ ਆ ਗਈ ਜੇ।
ਹਾਂ, ਜੇ ਜਨ ਜ਼ਿਆਦਾ ਆ ਗਈ ਨਾ ਕੋਈ ਵਧੀਆ ਤਾਂ ਟਾਈਮ ਬਹੁਤ ਵਧੀਆ ਤਾਂ ਹੁਣ ਨਾਲੋਂ।
ਹੂੰ ਹੂੰ
ਹਾਂ, ਹੁਣ ਨਾਲੋਂ ਬਹੁਤ ਵਧੀਆ ਟਾਈਮ ਤਾਂ, ਚਾਹੇ ਕੁਛ ਵੀ ਥਾ।
ਹੁਣ ਤਾਂ
ਹੁਣ ਤਾਂ ਬਾਈ ਖੁੰਗਲ ਹੋ ਜਾਂਦਾ ਬੰਦਾ, ਖੁੰਗਲ ਹੋ ਜਾਂਦਾ ਖੁੰਗਲ।
ਖਰਚੇ ਵਧਾਏ ਹੋਏ ਹੁਣ ਤਾਂ ਯਾਰ। ਹੂੰ
ਜਿੰਨੇ ਦੇ ਸਾਲੇ ਸਿਲੰਡਰ ਭਰਦੇ ਇੰਨੇ ਦਾ ਵਿਆਹ ਹੋ ਜਾਂਦਾ ਤਾਂ ਜਦ,
ਬਸ ਜੀ ਬਸ ਸੁਣਾਤੀ।
ਸਮਝਿਆ ਗੱਲ?
ਅੱਜ ਚਾਚਾ ਸਿਲੰਡਰ ਭਰਾ ਕੇ ਲਿਆ ਮੇਰੇ ਨਾਲ ਬਸ।
ਹਾਂ, ਤੈਨੂੰ ਮੈਂ ਦੱਸਦਾ ਹੁਣ ਜਿੰਨੇ ਦੇ ਜੇ ਚੰਗਾ ਚੰਗਾ ਪੈਂਤੀ ਪੰਜਾਹ ਪੰਜਾਹ ਹਜ਼ਾਰ ਦੇ ਸਾਲੇ ਸਿਲੰਡਰ ਭਰ ਜਾਂਦੇ, ਚੰਗਾ ਪ੍ਰੋਗਰਾਮ ਹੈ।
ਇਹਨੇ ਇਹਨੇ ਦੇਖ ਲਏ ਇੰਨੇ ਕੁ ਪੈਸੇ ਲੱਗੇ। ਹੂੰ
ਤੀਹ ਦੇ ਘੱਟ ਤਾਂ ਕੋਈ, ਚਾਲੀ ਤੀਹ ਦੇ ਘੱਟ ਤਾਂ ਕੋਈ ਹਲਵਾਈ ਨਹੀਂ ਲਿਖਦਾ ਹੈਗਾ ਵੀ ਇੰਨੇ ਸਿਲੰਡਰ ਭਾਈ ਲੱਗਣੇ ਜੇ ਸੱਤ ਅੱਸੀ ਸੱਤ ਸੌ ਬੰਦਾ, ਠੀਕ ਹੈ? ਜਿਹਨਾਂ ਮਠਿਆਈ ਘਰ ਦੀ ਬਣਾਉਣੀ ਹੈ, ਠੀਕ ਨਹੀਂ ਗੱਲ?
ਹਾਂ ਹਾਂ ਮੈਂ ਮੇਰੀ ਮਠਿਆਈ ਘਰ ਦੀ ਨਹੀਂ, ਕੁਝ ਵੀ ਘਰ ਦਾ ਨਹੀਂ, ਫਿਰ ਰੋਟੀ ਪਾਣੀ ਆ ਮੇਰਾ, ਰੋਟੀ ਪਾਣੀ ਪਕੌੜੇ, ਅੱਠ ਸਿਲੰਡਰ ਆ।
ਫੇਰ ਲੱਗ ਲੈਂਦੇ ਇੰਨੇ ਦਸ ਸਿਲੰਡਰ ਲਿਖਾਤੇ, ਦਸ ਲਿਖਾਤੇ, ਫੇਰ ਫੇਰ ਹੁਣ ਦੱਸ ਤੂੰ। ਅਜਾ ਦੋ ਹੋਰ ਆਣੇ ਤੈਨੂੰ ਦਿਖਾਊਂਗਾ, ਦਸ ਲੱਗੂਗੇ।
ਚਲ ਉਹ ਵੀ ਹੈਗਾ ਹੀਲਾ।
ਹਾਂ, ਦਸ ਹਜ਼ਾਰ ਦੇ ਸਿਲੰਡਰ ਹੋ ਗਏ।
ਹੂੰ ਦਸ ਹਜ਼ਾਰ ਸਿਲੰਡਰ ਹੋ ਗਏ,
ਫੇਰ ਤੀਹ ਹਜ਼ਾਰ ਸਾਲਾ ਮੇਰੇ ਵਿਆਹ 'ਤੇ ਲੱਗਿਆ, ਦੋ ਵਿਆਹ 'ਤੇ ਤੀਹ ਹਜ਼ਾਰ ਲੱਗਿਆ ਤਾ ਜਦ।
ਤੀਹ ਹਜ਼ਾਰ ਦਾ ਹਲਵਾਈ ਲੈ ਲੈਣਾ ਗੱਲ ਹੈ।
ਫੇਰ ਉਹਨੂੰ ਉਹੀ ਦੱਸਦਾ ਇਹਦੇ ਵਿਆਹ ਨੂੰ। ਹਾਂ, ਇਹਦੇ ਯਾਰ ਇਹਦੇ ਵਿਆਹ ਨੂੰ ਵੀ ਮੈਂ ਕਹਿੰਦਾ ਚਾਲੀ ਪੰਜਾਹ ਹਜ਼ਾਰ ਨੂੰ ਹਲਵਾਈ ਤਾਂ, ਪਹਿਲੇ ਵਿਆਹ ਨੂੰ ਇੱਕ ਲੱਖ ਚਾਲੀ ਹਜ਼ਾਰ ਨੂੰ ਹਲਵਾਈ ਤਾਂ ਸਾਡਾ
ਹਾਂ ਸਭ ਚ ਆਹ ਕੰਮ ਦਾ ਉਹਦਾ।
ਸਾਰਾ ਏ ਟੂ ਜ਼ੈਡ ਉਹਦਾ ਤਾਂ ਪੈਲਸ ਵੀ ਘਰਾਂ ਵੀ।
ਹੂੰ ਇਹ ਵਾਰ ਦੇਖ ਲੈ ਤੂੰ ਬਈ, ਪਕੌੜੇ ਯਾਰ, ਉਹ ਰੋਟੀ ਪਾਣੀ ਉਹ
ਫਿਰ ਸਮਾਨ ਆਪਣਾ ਸਾਲਾ
ਵਾਹ ਨਾ ਬਣਾ ਹਲਵਾਈ ਨਾ ਬਣਾਓ,
ਉਹਨੇ ਸਟਾਲਾਂ ਕਰੀਆਂ ਵੇਦੀਆਂ, ਬਸ ਉਹਦੀਆਂ ਸਟਾਲਾਂ ਦੀਆਂ।
ਸਟਾਲਾਂ ਵੀ ਹੈਗੀਆਂ
ਹਾਂ, ਉਹਦਾ ਇੱਕ ਲੱਖ ਚਾਲੀ ਹਜ਼ਾਰ ਹਲਵਾਈ ਦਾ ਬਣ ਗਿਆ ਤਾਂ।
ਬਣਦਾ ਭਾਈ।
ਫੇਰ ਸਾਡੇ ਸਾਲੇ ਤੀਹ ਤੀਹ ਹਜ਼ਾਰ ਚ ਵਿਆਹ ਹੋ ਗਏ
ਹੂੰ
ਜਾਂ ਸੁਣ ਹੈ ਬੈਲੀ ਹੋ ਗਿਆ ਤੇ ਜਦ ਮੇਰੀ ਗੱਲ ਸੁਣ ਲੈ, ਉਹ
ਜ਼ਿਆਦਾ ਵੈਲਿਊ ਦੀ ਪੈਸੇ ਦੀ, ਹੁਣ ਕਿੱਥੇ ਵੈਲਿਊ, ਹੁਣ ਤੀਹ ਹਜ਼ਾਰ ਰੁਪਏ ਹੁਣ ਕਿੱਥੇ ਸਿਆਣ ਦਾ। ਉਹ ਰੁਪਈਏ ਦਾ ਰੇਟ ਰੂਟ ਵੀ ਘਟਿਆ ਨਾ, ਇਹ ਵੀ ਚੱਕਰ ਆ। ਜਾਂ ਸੋਨਾ ਕਾ ਰੇਟ ਦਾ
ਸੋਨਾ ਕਿਹੜਾ ਰੇਟ ਤਾਂ ਅਠਾਰਾਂ ਸੌ ਰੁਪਏ ਦਾ ਹੈ, ਹੁਣ ਤਾਂ ਸਾਲਾ ਸੱਤਰ ਪਝੱਤਰ ਹਜ਼ਾਰ ਹੋਣਾ।
ਫੇਰ ਹੁਣ ਕਿੰਨਾ, ਹੁਣ ਕਿੰਨਾ ਪਝੱਤਰ ਹਜ਼ਾਰ ਛਿਹੱਤਰ ਹਜ਼ਾਰ ਆ ਫੇਰ
ਫੇਰ ਜਦ ਅਠਾਰਾਂ ਸੌ ਨੂੰ ਤਾਂ।
ਅਠਾਰਾਂ ਸੌ ਉਹੀ ਚੱਕਰ ਆ। ਹੁਣ ਤੀਹ ਹਜ਼ਾਰ ਵਾਲਾ ਕੰਮ ਦੇਖ ਲੈ ਤੂੰ, ਜਿਹੜਾ ਕੰਮ ਅਠਾਰਾਂ ਸੌ ਹੁੰਦਾ ਯਾਰ ਹੁਣ ਪਝੱਤਰ ਹਜ਼ਾਰ ਹੁੰਦਾ ਉਹ।
ਹਾਂ, ਹੋਰ
ਆਪੇ ਤੀਹ ਵਾਲਾ ਕੰਮ ਗਿਆ ਦਸ ਪੰਦਰਾਂ ਲੱਖ ਚ ਗਿਆ।
ਉਹੀ ਤੁਹਾਨੂੰ ਦੱਸਦਾ ਮੈਂ ਸਾਲਾ ਵੀ ਕੋਈ ਸੁਰ ਨਹੀਂ ਹੈਗਾ। ਹੁਣ ਲੋਕ ਸੋਨਾ ਕਾਹਤੇ ਜਮ੍ਹਾਂ ਕਰੀ ਜਾਂਦੇ ਆ? ਸੋਨੇ ਦਾ ਰੇਟ ਵਧੀ ਜਾਂਦਾ ਏ, ਹੈਂ, ਪੈਸੇ ਦਾ ਰੇਟ ਘਟੀ ਜਾਂਦਾ ਏ।
ਹੂੰ
ਸਮਝਿਆ ਗੱਲ?
ਹੂੰ
ਆ ਇਹਨਾਂ ਫਰਕਾਂ ਦਾ ਫਰਕ ਪੈ ਗਿਆ। ਜੇ ਕਿਤੇ ਸੋਨਾ ਮੈਂ ਰੱਖ, ਮੈਂ ਸਾਲੀ ਸੋਨਾ ਮੈਂ ਭੈਣ ਕਿੱਥੇ ਰਾਖੀ ਰੱਖਣੀ ਐ ਇਹਦੀ, ਮੈਂ ਸਾਲਾ ਦੇ ਕੇ ਸੁਨਿਆਰ ਨੂੰ ਐਫ ਡੀ ਕਰਾਤੀ ਸੋਨੇ ਦੀ।
ਹੂੰ ਸੋਨੇ ਦੀ। ਹਾਂ
ਜਾਨੂੰ ਐਫ ਡੀ ਐਫ ਡੀ ਵਧੀਆ ਦੁੱਗਣੀ ਦੁੱਗਣੀ ਹੋਈ ਐ, ਜਾਨੂੰ ਕੁੜੀਓ ਸੋਨਾ ਹੋਰ ਉੱਪਰ ਚੜ ਕੇ ਉਹਦਾ ਭਗਾ ਵੀ ਹੁੰਦਾ ਦਾ ਗਲਤੀ ਤਾਂ ਆਈ ਹੋ ਗਈ ਸਾਲੀ।
ਲੈ ਲੈ ਗਲਤੀ ਕਰੀ ਤਾਂ ਸੋਨਾ ਰੱਖਣਾ ਤਾਂ ਲੈ ਐਫ ਡੀ ਕਿੱਥੇ, ਐਫ ਡੀ ਪਰ ਕਿੰਨਾ ਕੁ ਹੋਣਾ, ਦਸ ਪਰਸੈਂਟ ਹੋਣਾ ਬਸ, ਸੱਤ ਅੱਠ ਪਰਸੈਂਟ।
ਹੁਣ ਤਾਂ ਆਈ ਨਹੀਂ ਲੋਕ ਸੋਨਾ ਕਵਾਉਂਦੇ, ਦਸ ਪਰਸੈਂਟ ਹੁੰਦਾ ਤਾਂ।
ਫੇਰ ਸੋਨੇ ਪਰ ਦੇ ਲੈ ਕਿੰਨਾ ਸੋਨਾ ਜੇ ਵਧੀਆ ਤਾਂ ਫਿਰ ਦੁਬਾਰੇ ਦੇ ਦੇ ਕਿੰਨੇ ਹੁਣ।
ਹੂੰ ਬਸ ਹੁਣ
ਹੁਣ ਐਫ ਡੀ ਤੇ ਲਾ ਕੇ ਉਹਨਾਂ ਸੋਨਾ ਬਣਾ ਕੇ ਦਿਖਾ ਮੈਨੂੰ, ਬਣਨਾ ਹੀ ਨਹੀਂ।
ਨਹੀਂ ਬਣ ਸਕਦਾ, ਬਣਦਾ ਨਹੀਂ ਹੈਗਾ ਹੁਣ ਤਾਂ ਸੋਨੇ ਹੂੰ
ਐਫ ਡੀ ਜੇ ਸੋਨਾ ਹੈਗਾ ਸੋਨਾ ਲਓ, ਇਹਦਾ ਆਪਾਂ ਨੂੰ ਪਤਾ ਵੀ ਸੋਨਾ ਆਉਣ ਵਾਲੇ ਦਸ ਸਾਲ ਚ ਡਾਊਨ ਨਹੀਂ ਹੁੰਦਾ, ਉੱਪਰੇ ਜਾਊਗਾ।
ਪਾਉਣਾ ਤਾਂ ਹੈ ਨਹੀਂ ਯਾਰ। ਫਾਇਦਾ ਫਾਇਦਾ ਮੈਂ ਦੱਸ ਗਿਆ, ਫਾਇਦਾ ਕਿਆ ਹੈ? ਪਾਉਂਦਾ ਤਾਂ ਹੈ ਨਹੀਂ ਕੋਈ ਇਹਨੂੰ, ਕੋਈ ਪ੍ਰਾਪਰਟੀ ਬਣਾ ਲਓ, ਠੀਕ ਹੈ, ਪ੍ਰਾਪਰਟੀ ਬਥੇਰੀ ਵੱਧਦੀ ਹੈ।
ਫਾਇਦਾ ਕੁਝ ਵੀ ਹੂੰ ਉਹ ਹੁਣ ਤਾਂ ਜਿਹੜੀ ਜਿਹੜੀ ਤੈਂ ਐਫ ਡੀ ਬਣਾਈ ਆ ਉਹ ਤੈਂ ਕਿਤੇ ਹੋਊਗੀ, ਉਹ ਵੀ ਤਾਂ ਸੋਨਾ ਹੀ ਪਿਆ।
ਹਾਂ, ਲੈ ਕਿਆ ਹੋਇਆ ਉਹਦਾ?
ਮੰਨ ਲਾ ਕਿ ਤੇਰਾ ਜੇ ਤੂੰ ਜਿਹੜਾ ਸੋਨਾ ਸੋਨਾ ਰੱਖਦਾ ਉਹ ਵੀ ਤੇਰੀ ਐਫ ਡੀ ਹੋਆ।
ਹੂੰ ਐਫ ਡੀ ਹੋਤੀ ਹੋਗੀ, ਆਓ ਜਾਂ ਮਰਜ਼ੀ ਦੇ ਦਿਓ।
ਫਿਰ ਹੁਣ ਆਇਆ ਹੁਣ ਉਹਦਾ ਵਿਆਜ ਬਾਅਦ ਮਿਲਣਾ ਤੈਨੂੰ, ਆਹ ਚੱਕਰ ਦਾ।
ਹਾਂ, ਆਹ ਚੱਕਰ ਤਾਂ ਬਸ। ਹੂੰ
ਮੰਨ ਲਾ ਕੋਈ ਚੀਜ਼ ਕੰਮ ਕਰਨਾ
ਜਾਣੀ ਹੁਣ ਬਾਈ ਮਹਿੰਗਾਈ ਬਹੁਤ ਆ, ਮਹਿੰਗਾਈ ਜ਼ਿਆਦਾ।
ਇੱਥੇ ਕੰਮ ਆ ਜਾਂਦਾ। ਬਹੁਤ ਮਹਿੰਗਾਈ ਆ।
ਹਾਂ, ਮਹਿੰਗਾਈ ਦਾ ਦਮ ਤੋੜਿਆ ਪਿਆ ਹੁਣ। ਹੁਣ ਤਾਂ ਗਰੀਬ ਬੰਦਾ ਕਿਆ ਖਾ ਲੂਗਾ, ਕਿਆ ਪਾ ਲੂਗਾ, ਔਖਾ।
ਛੁੱਟੀ ਹੈ ਜੀ, ਛੁੱਟੀ।
ਅਮੀਰਾਂ ਦਾ ਵੀ ਇਹੀ ਕੰਮ ਹੈ। ਗਰੀਬ ਕਿਆ, ਰੋਟੀ ਤਾਂ ਸਭ ਨੂੰ ਖਾਣੀ ਪੈਣੀ ਹੈ, ਹੈ ਕਿ ਨਹੀਂ?
ਹੂੰ
ਫੇਰ ਗੰਨਾ ਲਾਉਣਾ ਉਰੇ ਆ, ਰੇਹ ਪਾਉਣਾ ਪਹਿਲਾਂ।
ਹੁਣ ਉਰੇ ਆਪਾਂ ਲਾਉਣਾ ਗੰਨਾ ਹੈ। ਫਿਰ ਮੇਰੀ ਹੁਣ ਗੱਲ ਤੋਂ ਰੂਟਾਵੀਟਰ ਮਾਰ ਕੇ ਰੇਹ ਪਾਉਂਗਾ, ਪਹਿਲਾਂ ਪਾਉਂਗਾ?
ਉਹ ਇਹਦੇ ਮੈਂ ਮੈਨੂੰ ਤੈਨੂੰ ਐਂ ਦੱਸਦਾ ਵੀ ਇਹਨੂੰ ਹੁਣ ਬਾਹ ਕੇ ਇਹਨੇ ਪਰਚੀ ਛੱਡਣ ਨੂੰ ਸ਼ਾਮ ਨੂੰ ਲੰਘ ਜੇ ਇਹਨੇ ਪਰਚੀ ਤਾਰਿਆ ਆ।
ਹੂੰ
ਇਹਨੂੰ ਆਉਂਦੇ ਨੂੰ ਕਹਿਣਾ ਵੀ ਇੱਕ ਮੈਂ ਪਤਲੀ ਪਤਲੀ ਰੂਟਾਵੀਟਰ ਦੀ ਫਣ ਫਣ ਮਾਰ ਦੇ। ਇੱਕ ਤਾਂ ਆਹ ਜਿਹੜੇ ਖੁੰਝੇ ਆ, ਇਹ ਤਵੀਆਂ ਨਹੀਂ ਲੱਗਦੀਆਂ ਹੁੰਦੀਆਂ ਉਹਦੇ, ਸਮਝਿਆ?
ਹੂੰ
ਇਹ ਉਹਨੇ ਖੁੰਝੇ ਲੈ ਲੈਣੇ ਕੱਖ ਕੰਡਾ।
ਮੈਂ ਤਾਂ ਕਹਿੰਦਾ ਰੇਹ ਪਾ।
ਨਹੀਂ ਬਾਅਦ ਉਹਨੇ ਇੱਕ ਵਾਰੀ ਕਿਆ ਲੱਗਣਾ, ਐ ਇਹਨੂੰ ਕਿੰਨਾ ਕੁ ਟਾਈਮ ਲੱਗਣਾ ਦੋ ਕਿੱਲੇ ਨੂੰ ਵਾਹੁਣੇ ਨੂੰ?
ਲੱਗਣਾ ਹੈ ਨਹੀਂ, ਰੇਹ ਪਾ ਕੇ ਦੋ ਵਾਰ ਬਾਹ ਹੋਣਾ ਫਿਰ।
ਮਹਾ ਕੱਖ ਜਾਂ ਹੋਰ ਮਾਲ ਹੋ ਜੂ। ਇਹ ਸਾਲਾ ਗੰਨੇ ਮਾ ਵੀ ਜੰਮਣਾ ਜੇ ਨਾ ਪਾਈ ਵੱਧ ਵੱਧ ਕਰੀ ਫੇਰ।
ਉਹਦਾ ਉਹਦਾ ਜੰਮਣਾ ਹੀ ਹੈ, ਇਹਦਾ ਜਿੰਨਾ ਮਰਜ਼ੀ ਮਾਰ ਦੋ, ਉਹਦਾ ਜੰਮਣਾ ਹੀ ਹੈ।
ਆ ਦੱਲੀ ਦਾ ਨੇ ਬੀਜਤਾ, ਹਰੇ ਹੀ ਪੈਣ ਲੱਗ ਗਈ ਜਮੀ ਦੀ।
ਫਿਰ
ਮਾੜੇ ਸਾਲੇ ਨੂੰ ਹਵਾ ਜੀ ਲੱਗੇ ਨੂੰ ਨਹੀਂ ਫਾਇਦਾ, ਖੁੱਲੇ ਖੇਤ ਮਾੜਾ ਜਿਹਾ
ਫਿਰ ਉਹ ਨਾ ਪਾੜ ਫਾਲਿਆਂ ਕਰ ਪਾੜ ਦੇ ਫਿਰ ਫਾਲਿਆਂ ਗੱਲ ਉਹ ਫਾਲੇ ਪਾ ਕੇ ਡੂੰਘਾ ਵਾ ਉਹਦੇ ਨਾਲ ਜਿਹੜੇ ਖੁੰਝੇ ਲੈ ਲੂੰਗੇ,
ਫਾਲਿਆਂ ਨਾਲ ਦੇਖ ਲੂੰਗੇ। ਆ ਫਾਲੇ ਪਾ ਦੂੰਗੇ ਤਾਂ ਵੀ ਹੈ, ਡੂੰਗਾ ਪਾ ਦੂੰਗੇ। ਔਰ ਇਹ ਪਾ ਕੇ ਫਿਰ ਉਹਦੇ ਬਾਅਦ ਬਰੀਕ ਕਰਦੇ ਰੂਟਾ ਬੀਟਰ ਨਾਲ ਬੀਜਣੇ ਦੇ ਪਹਿਲਾਂ।
ਫਿਰ ਰੂਟਾਵੀਟਰ ਨਾਲ ਬ੍ਰੇਕ ਕਰਦੇ। ਹਾਂ, ਰੇਹ ਪਾ ਕੇ ਸੁਹਾਗੇ ਨਾਲ ਮਾਰ, ਸੁਹਾਗੇ ਨਾਲ ਰੇਹ ਹਟ ਕਰਕੇ ਰੂਟਾਵੀਟਰ ਮਾਰ ਦੇ।
ਇਹ ਮੈਂ ਫਾਲਿਆਂ ਨੂੰ ਪਾ ਦੂੰਗੇ, ਫਾਲਿਆਂ ਨਾਲ ਪਾ ਦੂੰਗੇ,
ਰੂਟਾਵੀਟਰ ਨਾਲ ਤਾਂ ਫਾਲੇ ਠੀਕ ਹੈ, ਇਹ ਤਾਂ ਜਿਹਦਾ ਕੱਖ ਕੱਖ ਸੁਕਾਉਣਾ, ਰੂਟਾਵੀਟਰ ਨਾਲ ਹੇਠਾਂ ਪਾੜ ਦਿੰਦਾ ਕੱਖ ਤੇਰਾ।
ਫਾਲੇ ਪਾ ਦੂੰਗੇ। ਹੂੰ ਹਾਂ, ਅੱਗੇ ਹੁਣ ਤਵੀਆਂ ਦੇ ਮੂੰਹ ਬਣ ਗਏ।
ਹਾਂ ਬਣ ਕੇ
ਹੁਣ ਜਿੰਨਾ ਚਿਰ ਹੁਣ ਘਸੀ ਜਾਂਦੇ ਆ, ਜੂੰ ਜੂੰ ਜ਼ਿਆਦਾ ਲੱਗਣ ਲੱਗ ਗਈਆਂ।
ਉਹ ਦੇਖਦੇ ਹੀ ਆ, ਉਹ ਦੇਖ ਕਿਵੇਂ ਪੱਟ ਪੱਟ ਦਾ ਮਾਰਦੀਆਂ ਹੁਣ।
ਹਾਂ, ਹੁਣ ਜ਼ਿਆਦਾ ਲੱਗਣ ਲੱਗ ਗਈਆਂ ਜਿੰਨੇ ਜਿੰਨੇ ਘਸੀ ਜਾਂਦੇ।
ਹਲੇ ਹੋਰ ਕਸੂੰਗੇ ਦੇਖੀ ਤੂੰ, ਉਹ ਇਹਦਾ ਰਹਿਣੇ ਹਲੇ।
ਅਜੇ ਤਾਂ ਅਜਾ ਵੀ ਮੋਟੇ ਆ ਮਾੜੇ ਜੇ। ਜਿੱਦਣ ਜਮਾ ਹੀ ਹੋ ਗਈ ਨਾ ਥੜੇ ਜ਼ੀਰੋ ਤਵੀ ਦਾ ਮੂੰਹ, ਫੇਰ ਦੇਖੀ ਨਾ ਨੂੰ
ਇਹ ਤਾਂ ਜਦ ਆਪਣੇ ਖੇਤ ਦੂਏ ਨਾ, ਜੇ ਕਿਤੇ ਰੇਤੇ ਮਾ ਚੱਲਨੇ, ਰੇਤੇ ਮਾ ਬਹੁਤ ਮਾਜ ਹੁੰਦੀ ਹੈ।
ਫੇਰ ਜ਼ਿਆਦਾ ਮਾਂਜ ਹੁੰਦੀ ਹੈ।
ਆਪਣੇ ਰੇਤਾ ਘੱਟ ਨਾ, ਰੇਤਾ ਉਹ ਪਰਲੀ ਸਾਈਡ ਆ, ਉੱਥੇ ਚੱਲਦੀ ਆ, ਉੱਥੇ ਬੂਲਰ ਤੇ ਹੁਣ ਚੱਲੂਗੇ ਉੱਥੇ, ਹੁਣ ਗਾਹਾਂ ਨੂੰ ਜੀਪ ਤੇ ਬਹਿ ਚੱਲੂਗੇ ਉੱਥੇ।
ਹੋਰ ਤਾਂ ਹੁਣ ਮੂੰਹ ਬਣ ਗਏ ਸਾਲੀਆਂ ਦੇ ਐਨ। ਮਾੜੀ ਮੋਟੀ ਕਸਰ ਹੈ, ਮਾੜੀ ਮੋਟੀ ਕਸਰ ਹੈ।
ਉਹ ਇਹਦਾ ਬਣੀ ਜਾਣੇ ਇਹ ਤਾਂ ਯਾਰ
ਇਹਨੇ ਕਣਕਾਂ ਸੁੱਕੇ ਮੈਂ ਜ਼ਿਆਦਾ ਵੱਢ ਹੁੰਦੇ ਸਾਲੇ।
ਯਾਰ ਅਗਲੇ ਸਾਲ ਬਣ ਜਾਣੇ ਆ। ਜਦ ਤਾਂ ਹੁਣ ਤਾਂ ਰੇਤਾ ਵਾ, ਹੁਣ ਰੇਤੇ ਨੇ ਬਮਾਂ ਮਾਂਜਣੀਆਂ।
ਹਾਂ, ਐ ਨਾ ਬਣ ਜਾਣੇ। ਹਾਂ, ਰੇਤਾ ਤਾਂ ਬਹੁਤ ਮਾਨਦਾ, ਰੇਤਾ ਸਾਲਾ ਪਤੀਲੇ ਬਣਾ ਮਾਂਜ ਕੇ ਰੱਖ ਦਿੰਦੇ ਨੇ ਇਹਨੂੰ।
ਪਹਿਲਾਂ ਆਹੀ ਤਾਂ ਕਹਿੰਦਾ ਰੇਤੇ 'ਚ ਬੂਟੇ ਤੇ, ਹੁਣ ਬੂਟੇ ਬਾਟਾ ਹੋ ਗਏ, ਹੁਣ ਗਾਹਾਂ ਜਾ ਜੀਰੀ ਲਾਉਣੀ ਆ, ਉੱਥੇ ਪਹਿਲਾਂ ਚੱਲਣੀ ਆ, ਉੱਥੇ ਉੱਥੇ ਪਹਿਲਾਂ ਚੱਲਣੀ
ਹਾਂ, ਬਸ ਹੁਣ ਫੇਰ ਵੱਢ ਬਾਹ ਹੋਣੇ ਆ। ਉਹ ਆਪਣਾ ਕਹਿੰਦੇ ਉਹ ਵੀ ਰੇਸੜੀ ਉਹ ਉੱਥੇ ਮਾਂਜ ਹੋਣੇ ਆ ਜਾਂ ਗੰਨੇ ਦੇ ਵੱਢ ਪਾਉਣੇ ਆ, ਹੈ ਕਿ ਨਹੀਂ?
ਉੱਥੇ ਵੀ। ਹਾਂ ਹਾਂ ਹਾਂ,
ਫੇਰ ਮਾਂਜ ਹੁੰਦੇ ਆ।
ਬਾਕੀ ਉਹ ਟਾਈਮ ਟਾਈਮ ਨਾਲ ਤਾਂ ਤਕੜੀਆਂ ਹੋਣੀਆਂ, ਟਰੈਕਟਰ ਦਾ ਹੌਲੀ ਹੌਲੀ ਜ਼ੋਰ ਲੈਣਾ ਗਾਹਾਂ ਗਾਹਾਂ।
ਹਾਂ, ਯਾਰ ਤਵੀ ਮੰਨ ਕੇ ਚੱਲ ਵੀ ਅੱਧ ਤੇ ਥੋੜੀ ਜਿਹੀ ਉੱਪਰ ਰਹਿ ਜਾਂਦੀ ਹੈ, ਜਾਂ ਤਾਂ ਫਿਰ ਪੜਾਂਗਾ ਹੀ ਪਾਉਣ ਲੱਗ ਜਾਂਦੀਆਂ ਤਵੀਆਂ।
ਹੂੰ ਯਾਰ ਉਹ ਛੋਟੀਆਂ ਦਾ ਵੀ ਦੇਖ ਲੈ ਕਿੰਨੀਆਂ ਕਿੰਨੀਆਂ ਉਹ ਹਲੀਆਂ ਹੱਥਾਂ ਜਿਹੀਆਂ ਲੰਮੀਆਂ।
ਹਾਂ, ਥੋੜਾ ਜਿਹਾ ਸਾਰੀ ਥੱਲੇ ਉਤਰ ਜਾਂਦੀ ਆ,
ਮੈਂ ਕਹਿੰਦਾ ਉਹ ਬਲਾਂਕਾ ਬਹੁਤ ਕਰਦੀਆਂ ਉਹ ਬੂਟੇ ਬਾਟੇ ਬਾਹਣ ਨੂੰ ਬਹੁਤ ਲੋਟ ਆ, ਉਹ ਬਹੁਤ ਬਲਾਂਕ ਕਰਦੀਆਂ ਉਹ।
ਥੱਲੇ ਉਤਰ ਜਾਂਦੀ ਆ ਉਹਦਾ ਖਾਸਾ ਤਾਂ ਹਾਲੇ ਹੋਰ। ਹਾਂ, ਤੇ ਇਹਨੂੰ ਬਾਰਾਂ ਨਹੀਂ ਨਾ ਖਾਂਦੀਆਂ ਉਹ, ਫੇਰ ਇਹਨੂੰ ਤਾਂ ਆਹੀ ਬਾਰਾਂ ਖਾਂਦੀਆਂ।
ਛੋਟੀ ਆ ਦਾੜ ਦਾ ਚੱਲਦੀ ਆ। ਆਹੋ ਜੀ, ਇਹਨੂੰ ਤਾਂ ਬਣਾ ਨਹੀਂ ਖਾਣੀ। ਬੂਟੇ ਬਾਟੇ ਮੈਂ ਠੀਕ ਆ ਚੀਜ਼ ਉਹ ਬੂਟੇ ਬੂਟੇ ਮੈਂ ਦੂਏ ਸਾਲ ਜੇ ਗੰਨਾ ਪੱਟਣਾ ਉਹ ਮਾਰ ਖਾਣ ਨੂੰ ਬਾਬਾ ਬੜ ਬੜ ਮਾਰਦਾ।
ਬੂਟੇ ਬਾਟੇ ਨੂੰ ਠੀਕ ਆ। ਹੋਰ ਹੁਣ ਵੀ ਤਵੀ ਪੂਰੀ ਉਤਰਦੀ ਆ ਉਹਦੇ ਥਾਈਂ, ਬੈਰਿੰਗ ਥਾਈਂ ਜਾਂਦੀ ਤਵੀ ਪਾੜ ਨੂੰ ਵੀ, ਜਿੱਥੇ ਬੈਰਿੰਗ ਆ ਉੱਥੇ ਥਾਈਂ ਜਾਂਦੀ ਤਵੀ ਥੱਲੇ।
ਹੂੰ ਦਿਖਦਾ ਹੀ ਉਹ ਬਣਿਆ ਬਹੁਤ, ਦੇਖ ਕਾਲਸ ਜੀ ਉਤਰ ਗਈ ਸਾਰੀ।
ਹਾਂ, ਹੋਰ ਇਹਨੂੰ ਤਾਂ ਨਾ ਭੈਣ ਚ ਰੋਲ ਦੇਣਾ ਜਮੀ, ਇਹਨੂੰ ਐ ਰੋਲ ਦੇਣਾ ਇਹਨੇ ਗਿੱਲ ਬਹੁਤ।